20-22 ਕਿਲੋ ਦੁੱਧ ਪਾਊਗੀ, ਚਾਰੂ ਬਥੇਰੀ ਆ ਝੋਟੀ।
ਹਾਂ, ਇੱਥੇ ਤੋਂ ਘੁਮਾ ਲਓ ਜੀ। ਬਾਕੀ ਯਾਰ ਇਹਦੇ ਅੰਗ ਪੈਰ ਨੇ, ਜਿਹੜੀ ਇਹਦੀ ਬਾਡੀ ਦੀ ਬਣਤਰ ਆ, ਕੰਨੀ ਵਾਲੇ ਦੰਦ ਹਜੇ।
ਚੋਣ ਪਸਮਾ
ਕੰਨੀਆਂ ਵਾਲੇ ਦੰਦ ਖੜੇ ਆ, 6 ਦੰਦ।
ਹਾਂ, ਦੰਦ ਖੜੇ ਨੇ ਬਾਈ ਕਹਿੰਦਾ ਹਜੇ ਇਹਦੇ।
ਜਾਣ ਦੇ। 18 ਕਿਲੋ ਦੁੱਧ ਤਿਆਰ ਆ, 17 18 ਨੈਟ।
ਬੰਦ ਹੋ ਜੀ ਘੁਮਾ ਕੇ। 17 18 ਇਹਦੇ ਥੱਲੇ ਹੈਗਾ ਤਿਆਰ।
ਬੰਦੋ ਬੰਦੋ ਬੰਦੋ।
ਆਈਡੀਆ ਜ਼ਰੂਰ ਦੇ ਤਾਂ ਲੈ ਇੱਥੇ ਤੋਂ ਦਿਖਾ ਦੇ ਤੁਹਾਨੂੰ।
ਕੋਈ ਆ ਆਈ ਕੱਲੀ
ਬਾਡੀ ਬੂਡੀ ਦੀ ਵੀ ਲਾਜਵਾਬ। ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਜਿਹੜੇ ਸੱਜਣ ਨੇ ਬਰੀਡਿੰਗ ਤੇ ਕੰਮ ਕਰਨਾ ਜਾਂ ਮੇਲੇ 'ਚ ਪਸ਼ੂ ਲੈ ਕੇ ਜਾਣੇ ਨੇ, ਇਹ ਪਸ਼ੂ ਦੁੱਧ ਵਾਲੇ ਵੀ ਨੇ ਤੇ ਨਾਲ ਨਾਲ ਬਿਊਟੀ ਵਾਲੇ ਵੀ ਨੇ।
ਉਹ ਕੋਈ ਬਾਲ ਨਹੀਂ, ਚਿੱਟਾ ਬੂਚ ਜਮਾ ਚੈੱਕ ਕਰ ਲਾ।
ਆ ਜੈਡ ਬਲੈਕ ਆ। ਤੇ ਲੈ ਸੱਜਣੋ ਨਾਲ ਇਹਦੇ ਕੱਟੀ ਆ, 17 ਕਿਲੋ ਦੁੱਧ ਰੈਡੀ ਦਾ, ਸੂਆ ਹੈਗਾ ਦੂਜਾ। ਜਿਹੜਾ ਥਾਣਾ ਥਣ ਥਨੌੜ ਦਾ ਐ ਲੱਗਿਆ ਪੂਰਾ ਅੱਵਲ ਦਰਜੇ ਦਾ।
ਚਵਾਈ ਵੀ ਜਮਾ ਮੋਟੀ ਆ, ਸੋਟੀ ਇੰਨੀ ਮੋਟੀ ਚਵਾਈ ਹੋਊਗੀ ਇਹਦੀ।
ਇੱਥੋਂ ਦਿਖਾ ਦੇ ਉਸਤਾਦ, ਥਣ ਥਨੌੜ ਦਿਖਾ ਦੇ ਇੱਥੋਂ, ਐ ਲੱਗਿਆ ਅੱਵਲ ਦਰਜੇ ਦਾ ਜੇ ਗੱਲਬਾਤ ਕਰ ਲਈਏ। ਤੇ ਮੇਨ ਗੱਲ ਆ ਜਾਨਵਰ ਹਰਿਆਣੇ ਦਾ, ਜਿਵੇਂ ਤੁਹਾਨੂੰ ਦੱਸਿਆ ਮੈਂ, ਜਾਨਵਰ ਵੀ ਠੰਡਾ ਸੀਲ ਮਿਲੂ। ਸਿੰਗ ਵੀ ਹਲਦੇ ਆ ਦੋਨੇ। ਤੇ ਸਿੰਗ ਦੇ ਸਾਈਜ਼ ਦੀ ਗੱਲ ਕਰ ਲਈਏ ਯਾਰ, ਸਿੰਗ ਦਾ ਸਾਈਜ਼ ਵੀ ਬਿਲਕੁਲ ਛੋਟਾ ਤੇ 15 ਕਿਲੋ ਦੁੱਧ ਵੀ ਬਾਈ ਕਹਿੰਦਾ ਰੈਡੀ ਆ।
ਬਹੁਤ ਠੰਡੀ ਆ ਕੱਟੀ ਲੈ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਵੀਡੀਓ ਬਣਾਉਣ ਆਪਾਂ ਪਹੁੰਚੇ ਹੋਏ ਆ ਬੁੱਟਰ ਕਲਾਂ ਪਿੰਡ, ਤਹਿਸੀਲ ਵੀ ਮੋਗਾ ਤੇ ਜ਼ਿਲ੍ਹਾ ਵੀ ਮੋਗਾ। ਜੇ ਗੱਲ ਕਰ ਲਈਏ ਸੱਜਣੋ, ਕਹਿੰਦੇ ਸੋਨੂ ਤੇ ਸਨੀ ਦੀ ਜਿਹੜੀ ਜੋੜੀ ਆ, ਇਸ ਫਾਰਮ ਤੇ ਕੰਮ ਕਰਦੇ ਨੇ, ਸਾਂਝਾ ਕੰਮ ਆ ਬਾਈ ਹੋਰਾਂ ਦਾ, ਭਰਾਵਾਂ ਵਾਲੀ ਗੱਲਬਾਤ ਹੀ ਆ। ਜਾਨਵਰ ਦਿਖਾਊਂਗਾ 21 ਜਾਨਵਰ ਦਿਖਾਊਂਗਾ, ਪਹਿਲਾ ਦੂਜਾ ਸੂਆ, ਦੁੱਧ ਮਿਲੂਗਾ ਸੱਜਣੋ ਤਿਆਰ, ਕੋਈ ਕਹਿਣ ਵਾਲਾ ਸਿਸਟਮ ਨਹੀਂ ਹੈਗਾ ਵੀ ਇਹ ਦੇ ਦੂਗੀ, ਇੱਥੇ ਦੁੱਧ ਤਿਆਰ ਮਿਲੂਗਾ। ਤੇ ਕੁਝ ਜਾਨਵਰ ਦੰਦਾਂ 'ਚ ਵੀ ਮਿਲਣਗੇ। ਤੇ ਜਿਹੜਾ ਰੇਟ ਆ, ਰੇਟ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਦਾਂ, ਰੇਟ ਤਕਰੀਬਨ ਤਕਰੀਬਨ 1,30,000 ਤੋਂ ਲਾ ਕੇ 2, 2.25, 2.5 ਲੱਖ ਤੱਕ ਦੇ ਜਾਨਵਰ ਇਸ ਫਾਰਮ ਤੇ ਤੁਹਾਨੂੰ ਮਿਲਣਗੇ। ਦੁੱਧ ਚਾਹੇ ਇੱਥੇ ਤੁਸੀਂ 2 ਟਾਈਮ, 4 ਟਾਈਮ, 5 ਟਾਈਮ ਤੱਕ ਵੀ ਬਾਈ ਤੋਂ ਚੋ ਕੇ ਲਿਜਾ ਸਕਦੇ ਹੋ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ। 5-7 ਜਾਨਵਰ ਤੋਰ ਕੇ ਵੀ ਦਿਖਾਊਂਗਾ, ਕਿਉਂਕਿ ਸਾਰੇ ਜਦੋਂ ਤੋਰਾਂਗੇ ਸੱਜਣੋਂ ਵੀਡੀਓ ਥੋੜੀ ਜੀ ਲੰਬੀ ਹੋ ਜੂਗੀ। 5-7 ਤੋਰਾਂਗੇ, ਡਿਟੇਲ ਸਾਰਿਆਂ ਦੀ ਪੁੱਛਾਂਗੇ A to Z। ਹੋਰ ਬਾਈ ਕੀ ਹਾਲ ਚਾਲ ਹੈ?
ਵਧੀਆ ਵੀਰੇ।
ਹਾਂ, ਨਾਮ ਦੱਸ ਦਿਓ ਆਪਣਾ।
ਸਨੀ ਨਾਮ ਵੀਰੇ ਮੇਰਾ, ਪਿੰਡ ਸਾਡਾ ਬੁੱਟਰ ਕਲਾਂ, ਜ਼ਿਲ੍ਹਾ ਮੋਗਾ।
ਹਾਂ, ਨਾਮ ਸਨੀ ਆ, ਪਿੰਡ ਬੁੱਟਰ, ਜ਼ਿਲ੍ਹਾ ਦੇ ਤਹਿਸੀਲ ਮੋਗਾ।
ਮੋਗਾ ਜੀ।
ਕਿੰਨੇ ਕੁ ਸਾਲ ਹੋ ਗਏ ਕੰਮ ਕਰਦਿਆਂ ਨੂੰ ਜੀ ਗੱਲ ਕਰ ਲਈਏ?
ਸਾਨੂੰ ਤੀਜੀ ਪੀੜ੍ਹੀ ਹੋ ਗਈ ਵੀਰੇ ਕਰਦੇ ਨੂੰ।
ਤੀਜੀ ਐਕਸਪੀਰੀਅੰਸ ਆ, ਖੂਨ ਚ ਵਪਾਰ ਆ।
ਹਾਂਜੀ ਹਾਂਜੀ ਹਾਂਜੀ।
ਆ ਖੂਨ ਚ ਵਪਾਰ ਆ ਸੱਜਣੋਂ ਦਾ ਟਾਈਮ ਨਹੀਂ ਬਾਹਲਾ ਖਰਾਬ ਕਰਦੇ ਤੁਹਾਡਾ, ਇਧਰੋਂ ਸ਼ੁਰੂ ਕਰ ਲੈਂਦੇ ਆ। ਲੈ ਆ ਝੋਟੀ ਤਰਵਾ ਦੇ ਸਨੀ ਖੋਲ ਕੇ।
ਆਰਾਮ ਤੋਰੀ ਝੋਟੀ ਨੂੰ ਆਈ ਹੋਰਾਂ।
ਹਾਂ, ਸੂਆ ਕਿਹੜਾ ਇਹਦਾ?
ਸੂਆ ਦੂਜਾ ਵੀਰੇ, ਦੁੱਧ ਇਹਦੇ ਥੱਲੇ 18 ਦੇ 19 ਦੇ ਵਿਚਾਲੇ ਤਿਆਰ ਆ ਜਮਾ।
ਸੂਆ ਦੂਜਾ, ਰੈਡੀ ਆ। ਬਾਕੀ ਇਹਦਾ ਢਾਂਚਾ ਵੀ ਦੱਸੂਗਾ, ਇਹਦਾ ਲੇਵਾ ਵੀ ਦੱਸੂਗਾ ਵੀ ਇਹਦੇ ਥੱਲੇ ਰੈਡੀ ਆ।
ਚੋਣ ਪਸਮਾ ਬਹੁਤ ਪੋਲੀ ਆ ਧਾਰ ਕਿਵੇਂ ਆ ਫੜੀ ਮੈਂ
ਠੀਕ ਆ ਗੱਲ ਆ। 2 ਟਾਈਮ 4 ਟਾਈਮ ਆਪਾਂ ਚਵਾ ਦਾਂਗੇ ਜਿਹੜੀ ਮਰਜ਼ੀ।
ਚਵਾ ਕੇ ਜਿਹੜਾ ਉਧਰ ਪਟਾ ਫੜ ਕੇ ਇੱਧਰ ਨੂੰ ਥੱਲੇ ਨੂੰ ਤੋਰ ਦੋ।
ਮੈਂ ਐ ਨੂੰ ਚਲਾ ਦਿਓ ਜੀ। ਲੈ ਝੋਟੀ ਸੱਜਣੋਂ ਲੱਗਿਆ ਪਹਿਲੀ ਤੋਰਨਾ, ਝੋਟੀ ਕਰਾ ਦੂਗੀ ਬਹਿ ਜਾ ਬਹਿ ਜਾ ਜਦੋਂ ਤੁਰੂਗੀ।
ਨਹੀਂ ਗਲਤ ਕੱਢਦਾ।
ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਵੀ ਦੱਸਿਓ ਵੀ ਸਨੀ ਹੋਰਾਂ ਦੀ ਜਿਹੜੀ ਸਿਲੈਕਸ਼ਨ ਆ ਜਾਨਵਰਾਂ ਦੀ ਕਿੱਦਾਂ ਦੀ ਸਿਲੈਕਸ਼ਨ ਹੈ।
ਕਦੋਂ ਮੈਲਾ ਮੂਲਾ ਚੱਲਿਆ ਝੋਟੀ ਆਰਾਮ ਨਾਲ 20-22 ਕਿਲੋ ਦੁੱਧ ਪਾਊਗੀ, ਚਾਰੂ ਬਥੇਰੀ ਆ ਝੋਟੀ।
ਹਾਂ, ਇੱਥੇ ਤੋਂ ਘੁਮਾ ਲਓ ਜੀ। ਬਾਕੀ ਯਾਰ ਇਹਦੇ ਅੰਗ ਪੈਰ ਨੇ, ਜਿਹੜੀ ਇਹਦੀ ਬਾਡੀ ਦੀ ਬਣਤਰ ਆ।
ਚੋਣ ਪਸਮਾ ਇੰਨਾ ਵਧੀਆ ਵਾ, ਪੋਲੀ ਧਾਰ, ਪਟੇ ਨੂੰ ਹੱਥ ਰੱਖ ਨਾਲ ਮਾੜਾ ਜਿਹਾ।
ਹਾਂ, ਇੱਥੇ ਤੋਂ ਦਿਖਾ ਦੇ ਚੋਬਰਾ ਲੇਵਾ, ਐ ਨੂੰ ਹੋ ਕੇ ਦਿਖਾ ਦੇ, ਇੱਧਰਲੇ ਬੰਨੇ ਹੋ ਕੇ। ਹਾਂ, ਅੱਛਾ, ਦੰਦ ਵੀ ਖੜੇ ਆ ਹਜੇ।
ਆ ਮਾੜਾ ਮਾਰ ਦੇ ਕੈਮਰਾ ਮੂੰਹ ਤੇ।
ਹਾਂ, ਦੰਦਾਂ ਕਣੀ ਵੀ ਲਿਆ ਉਸਤਾਦ, ਦੰਦ ਵੀ ਕਰਾ ਦੇ ਚੈੱਕ ਇਹਦੇ, ਕੰਨੀ ਵਾਲੇ ਦੰਦ ਹਜੇ।
ਦੰਦ ਖੜੇ ਆ, 6 ਦੰਦ।
ਹਾਂ, ਦੰਦ ਖੜੇ ਨੇ ਬਾਈ ਕਹਿੰਦਾ ਹਜੇ ਇਹਦੇ।
ਜਾਣ ਦੇ ਐ ਸਿੱਧੀ ਖੇਲ ਵੱਲੀ ਨੂੰ ਜਾਣ ਦੇ ਪਟੇ ਨੂੰ ਹੱਥ।
ਆ ਇਧਰਲੇ ਬੰਨੇ ਹੋ ਕੇ ਦਿਖਾ ਦੇ, ਅਗਲੇ ਬੰਨੇ ਲੇਵਾ ਲੂਵਾ ਦਿਖਾ ਦੇ ਤੇ ਪਛਾਣ ਤੋਂ ਦਿਖਾ ਦੀ ਤੇ ਉੱਤੋਂ ਯਾਰ ਇਹਦੀ ਬਾਦੀ ਬੂਦੀ ਵੀ ਦਿਖਾ।
ਹੁਣ ਆਰਾਮ ਨਾਲ 18 ਕਿਲੋ ਦੁੱਧ ਤਿਆਰ ਆ, 17 18 ਨੈਟ।
ਬੰਦੋ ਜੀ ਘੁਮਾ ਕੇ। 17 18 ਇਹਦੇ ਥੱਲੇ ਹੈਗਾ ਤਿਆਰ।
ਬੰਦੋ ਬੰਦੋ ਬੰਦੋ।
ਬੱਚਾ ਕੀ ਹੋਊਗਾ ਨਾਲ ਇਹਦੇ?
ਕੱਟਾ ਵੀਰੇ ਮਗਰ।
ਆ ਨਾਲ ਇਹਦੇ ਮੇਲ ਕਾਫ ਆ ਤੇ ਬਾਕੀ ਇੰਨੇ ਜਾਨਵਰਾਂ 'ਚ ਬੱਚੇ ਦੇਖਣੇ ਵੀ ਔਖਾ ਹੋ ਜਾਂਦਾ ਕੰਮ ਨਾ।
ਹਾਂਜੀ।
ਰੇਟ ਇਹਨਾਂ ਦੇ ਸਨੀ ਕਿਵੇਂ ਕਰਾਂਗੇ ਫਿਰ?
ਰੇਟ ਵੀਰੇ ਫੋਨ ਤੇ ਹੀ ਹੋਣਗੇ ਇਹਨਾਂ ਦੇ।
ਆ ਰੇਟ ਫੋਨ ਤੇ ਹੋਣਗੇ। ਇੱਕ ਮੋਟਾ ਮੋਟਾ ਤੁਹਾਨੂੰ ਮੈਂ ਸੱਜਣੋ ਆਈਡੀਆ ਜ਼ਰੂਰ ਦੇ ਤਾਂ ਲੈ ਇੱਥੇ ਤੋਂ ਦਿਖਾ ਦੇ ਤੁਹਾਨੂੰ।
ਕੋਈ ਆ ਆਈ ਕੱਲੀ ਬਾਤ 3 ਘੰਟੇ ਚਵਾਈ ਲੇਟ ਆ, 5:30 ਵਜੇ ਚਵਾਈ ਲੱਗਦੇ ਆ, 7:30 ਵਜੇ ਤੱਕ ਚਵਾਈ ਹੁੰਦੀ ਆ।
ਚਬਾਈ 2-3 ਘੰਟੇ ਜ਼ਰੂਰ ਲੇਟ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ, ਪਰ ਜਿੰਨਾ ਦੁੱਧ ਬਾਈ ਦੱਸੂਗਾ 2 ਟਾਈਮ 4 ਟਾਈਮ ਵਾਰ-ਵਾਰ ਕਹਿਣਾ, ਝੋ ਕੇ ਵੀ ਲੈ ਜਿਓ।
ਹਾਂ, ਆਪਦੀਆਂ ਚੋ ਕੇ ਲੈ ਕੇ ਜਾਇਓ, ਕੋਈ ਚੱਕਰ ਨਹੀਂ ਯਾਰ ਆਪਾਂ ਨੂੰ।
ਤੇ ਰੇਟ ਜਿਵੇਂ ਤੁਹਾਨੂੰ ਦੱਸਿਆ ਵੀ 1.30 ਤੋਂ ਸਟਾਰਟ ਹੋ ਕੇ 2.5 ਤੱਕ ਦੇ ਨੇ। ਆ ਇਹਦਾ ਕਿਹੜਾ ਸੂਆ ਬਾਈ?
ਇਹਦਾ ਸੂਆ ਦੂਜਾ, ਮਗਰ ਕੱਟੀ ਜਾਂਦੇ।
ਇਹਦਾ ਸੂਆ ਹੈਗਾ ਦੂਜਾ। ਆ ਇਹਦੇ ਮਗਰ ਕੱਟੀ ਆ। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਵੀਰੇ 15 16 ਦਿਨ ਤਿਆਰ।
ਅੱਛਾ, ਇਹ 15-16 ਦਿਨਾਂ ਦੀ ਸੂਈ, ਥੱਲੇ ਦੁੱਧ ਕਿੰਨਾ ਰੈਡੀ ਦਾ?
ਹੁਣ ਇਹਦੇ ਥੱਲੇ 17 ਕਿਲੋ ਦੁੱਧ ਤਿਆਰ ਆ ਰੈਡੀ।
17 ਕਿਲੋ ਇਹਦੇ ਥੱਲੇ ਹੈਗਾ ਰੈਡੀ ਦਾ। ਤੇ ਮੇਨ ਗੱਲ ਆ ਯਾਰ, ਝੋਟੀ ਵੀ ਗੁੱਦ ਵਾਲੀ ਆ ਜਿਵੇਂ ਸੱਜਣ ਮੰਗਦੇ ਹੁੰਦੇ ਨੇ।
ਪਿਓਰ ਇਹ ਵੀ 6 ਦੰਦਾਂ ਨਾਲੇ, 6 ਦੰਦ ਆ।
ਅੱਛਾ, ਇਹ ਵੀ ਛੇ ਦੰਦ ਆ। ਆ ਜਾਨ ਜੂਨ ਸੱਜਣੋਂ ਚੰਗੀ ਆ, ਬਾਡੀ ਬੂਡੀ ਦੀ ਵੀ ਲਾਜਵਾਬ ਆ। ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਜਿਹੜੇ ਸੱਜਣ ਨੇ ਬਰੀਡਿੰਗ ਤੇ ਕੰਮ ਕਰਨਾ ਜਾਂ ਮੇਲੇ 'ਚ ਪਸ਼ੂ ਲੈ ਕੇ ਜਾਣੇ ਨੇ, ਇਹ ਪਸ਼ੂ ਦੁੱਧ ਵਾਲੇ ਵੀ ਨੇ ਤੇ ਨਾਲ ਨਾਲ ਬਿਊਟੀ ਵਾਲੇ ਵੀ ਨੇ।
ਉਹ ਕੋਈ ਬਾਲ ਨਹੀਂ, ਚਿੱਟਾ ਪੂਛ ਜਮਾ ਚੈੱਕ ਕਰ ਲਾ।
ਆ ਜੈਡ ਬਲੈਕ ਆ ਤੇ ਬਾਕੀ ਹੈਗਾ ਯਾਰ ਨਗੀਨਾ ਹੀ ਆ। ਜੇ ਗੱਲ ਕਰ ਲਈਏ ਜਾਨਵਰ, ਤੁਹਾਨੂੰ ਜਿਵੇਂ ਜਿਵੇਂ ਵੀਡੀਓ ਦਿਖਾਊਂਗਾ ਵੀਡੀਓ ਸਕਿਪ ਨਾ ਕਰਿਓ, ਕਿਉਂਕਿ ਤੁਹਾਨੂੰ ਇੱਕ ਤੋਂ ਇੱਕ, ਇੱਕ ਤੋਂ ਇੱਕ, ਇੱਕ ਤੋਂ ਇੱਕ ਜਾਨਵਰ ਆਊਗਾ ਐਨਸਰਾ।
ਬਸ ਨੇੜੇ ਹੀ ਮੋੜ ਲਿਆ ਕਰ। ਜਾਣ ਦੇ ਜਾਣ ਦੇ ਜਾਣ ਦੇ, ਕੋਈ ਨੀ।
ਆ ਦੰਦ ਦੁੰਦ ਚਾਹੇ ਨੇੜੇ ਆ ਕੇ ਵੀ ਚੈੱਕ ਕਰ ਲਿਓ। ਇਧਰਲੇ ਬੰਨੇ ਹੋ ਕੇ ਦਿਖਾ ਲਿਆ ਕਰ, ਇੱਥੋਂ ਇੱਥੋਂ ਦਿਖਾ ਦੇ ਲੇਵਾ।
ਆਹ ਦੇਖ ਲਾ, ਪੂਛ ਵੀ ਚੈੱਕ ਕਰ ਲਾ ਜਮਾ।
ਲੇਵਾ ਲੂਵਾ ਵੀ ਦਿਖਾ ਦੇ ਤੇ ਪੂੰਛ ਪਾਂਛ ਵੀ ਦਿਖਾ ਦੇ ਦੀ, ਜੈਡ ਬਲੈਕ ਆ ਜਮਾ ਇਹਨੂੰ।
ਜਾਣ ਦੇ ਜਾਣ ਦੇ।
ਆ ਲੈ ਚੱਲੋ ਜੀ ਇਹਨੂੰ। ਇਹਦੇ ਥੱਲੇ ਕਿੰਨਾ ਦੁੱਧ ਆ ਹੁਣ ਬਾਈ?
17 ਕਿਲੋ ਦੁੱਧ ਤਿਆਰ ਆ ਵੀਰੇ ਚੋਣ ਦਾ।
17 ਕਿਲੋ ਰੈਡੀ।
ਆਦੀ ਦੋ ਕੱਟੀ ਆ ਮਗਰ ਇਹਦੇ।
ਨਾਲ ਬੱਚਾ ਕੀ ਸੀ ਇਹਦੇ? ਲੈ ਸੱਜਣੋ, ਨਾਲ ਇਹਦੇ ਕੱਟੀ ਆ, 17 ਕਿਲੋ ਦੁੱਧ ਰੈਡੀ ਦਾ, ਸੂਆ ਹੈਗਾ ਦੂਜਾ। ਜਿਹੜਾ ਥਾਣਾ ਥਣ ਥਨੌੜ ਦਾ ਐ ਲੱਗਿਆ ਪੂਰਾ ਅੱਵਲ ਦਰਜੇ ਦਾ।
ਚਵਾਈ ਵੀ ਜਮਾ ਮੋਟੀ ਆ, ਸੋਟੀ ਜਾਨੀ ਮੋਟੀ ਚਵਾਈ ਹੋਊਗੀ ਇਹਦੀ।
ਇੱਥੋਂ ਇੱਥੋਂ ਦਿਖਾ ਦੇ ਉਸਤਾਦ, ਥਣ ਥਨੌੜ ਦਿਖਾ ਦੇ ਇੱਥੋਂ, ਐ ਲੱਗਿਆ ਅੱਵਲ ਦਰਜੇ ਦਾ ਜੇ ਗੱਲਬਾਤ ਕਰ ਲਈਏ। ਤੇ ਮੇਨ ਗੱਲ ਆ ਜਾਨਵਰ ਹਰਿਆਣੇ ਦਾ, ਜਿਵੇਂ ਤੁਹਾਨੂੰ ਦੱਸਿਆ ਮੈਂ, ਜਾਨਵਰ ਵੀ ਠੰਡਾ ਸੀਲ ਮਿਲੂਗਾ। ਤੇ ਅਗਲੇ ਬੰਨੇ ਵੀ ਦਿਖਾ ਦੇ ਲੇਵਾ, ਇੱਕ ਮਿੰਟ, ਅਗਲੇ ਬੰਨੇ ਇੱਥੋਂ ਦਿਖਾ ਦੇ ਹਣ ਸਮਾਰ ਕੇ, ਰਹਿ ਨਾ ਜਾਵੇ ਕਿਸੇ ਪੱਖ ਤੋਂ ਨਾੜਾ ਨੂੜਾ ਲੇਵੇ। ਤੇ ਸੱਜਣੋਂ ਜੇ ਗੱਲ ਕਰ ਲਈਏ ਵੀ ਦੁੱਧ ਵਾਲਾ ਜਾਨਵਰ ਹੀ ਆ, ਨਾਲ ਨਾਲ ਦੁੱਧ ਵਾਲੀ ਆ, ਨਾਲ ਨਾਲ ਬਿਊਟੀ ਵਾਲੀ ਵੀ ਆ। ਤੇ ਹੁਣ ਮਾਰਦੇ ਆ ਤੇ 3 ਨੰਬਰ ਵਾਲੀ ਤੇ।
ਆਹ ਕੱਟੀ ਹੈਗੀ ਆ, ਛੱਕ ਦੇ ਦੰਦ ਕੱਢਦੀ ਆ, ਇਹ ਚੌਗੀ ਹੋਊਗੀ।
ਅੱਛਾ, ਇਹਦਾ ਸੂਆ ਕਿਹੜਾ ਬਾਈ?
ਦੂਜਾ
ਇਹਦਾ ਸੂਆ ਵੀ ਦੂਜਾ ਆ ਗਿਆ।
ਦੁੱਧ ਹੁਣ ਇਹਦੇ ਥੱਲੇ 15 ਦੇ 16 ਦੇ ਵਿਚਾਲੇ ਤਿਆਰ ਆ
ਅੱਛਾ, 15 16 ਇਹਦੇ ਥੱਲੇ ਰੈਡੀ ਆ।
ਜਮਾਂ।
ਇਹ ਕਿੰਨੇ ਦਿਨ ਦੀ ਸੂਈ ਆ?
ਸੂਈ ਨੂੰ ਇਹਨੂੰ ਵੀ 12 13 ਦਿਨ ਹੋ ਗਏ।
ਅੱਛਾ, 12 13 ਦਿਨ ਸੂਈ ਨੂੰ ਹੋ ਗਏ। ਤਾਂ ਲੇਵਾ ਲੂਵਾ ਇਹਦਾ ਵੀ ਚੰਗਾ, ਬਾਡੀ ਬੂਡੀ ਤੇ ਸਿੰਗ ਸੁੰਗ ਦੀ ਕੁਆਲਿਟੀ।
ਮਗਰ ਕੱਟੀ ਆ ਇਹਦੇ ਵੀ।
ਇਹਦੇ ਨਾਲ ਵੀ ਕੱਟੀ ਆ। ਆ ਸੱਜਣ ਹੁੰਦੇ ਨੇ ਵਿੱਚ ਕੱਟੀਆਂ ਵਾਲੇ, ਕੱਟੀਆਂ ਲੈਣ ਦੇ ਸ਼ੌਕੀਨ ਆ ਜਾਨਵਰ ਤਾਂ ਤੁਹਾਨੂੰ ਯਾਰ ਇੱਕ ਤੋਂ ਇੱਕ ਪਰੀ ਮਿਲਣਗੇ ਉਰੇ। ਹੁਣ ਆਇਆ 4 ਨੰਬਰ ਵਾਲੀ ਤੇ, ਇਹਦਾ ਕਿਹੜਾ ਸੂਆ ਬਾਈ?
ਇਹਦਾ ਵੀ ਦੂਜਾ ਸੂਆ ਆ, 6 ਦੰਦ ਆ, ਛਿੱਗੀ ਆ।
ਇਹਦਾ ਵੀ ਦੂਜਾ ਸੂਆ, ਇਹ ਵੀ 6 ਦੰਦ ਆ ਗਈ।
ਹਾਂਜੀ ਹਾਂਜੀ, ਛਿੱਗੀ ਆ।
ਹਾਂ ਲੈ ਇਹਨੂੰ ਤੋੜ ਦੇ ਖੋਲ ਕੇ। ਇਹ ਆ ਗਈ ਸੱਜਣੋ 6 ਦੰਦ,
ਇਹਦੇ ਥੱਲੇ ਵੀ ਦੁੱਧ 16 ਕਿਲੋ ਠੰਡਾ ਚੋਣ ਦਾ ਤਿਆਰ ਆ।
ਇਹਦੇ ਥੱਲੇ 16 ਕਿਲੋ ਰੈਡੀ
ਹਾਂਜੀ,
ਆ। ਝੋਟੀਆਂ ਉਹੀ ਗੱਲ ਆ ਵੀ ਇੱਕ ਤੋਂ ਇੱਕ, ਜੇ ਮੈਂ ਗੱਲ ਕਰ ਲਾਂ ਨਾ, ਸੋਨੂੰ ਅੱਜ ਮੂਰਤਾਂ ਦਿਖਾਉਂਗਾ ਇੱਥੇ ਮੈਂ, ਕਿਉਂਕਿ ਵੀਡੀਓ ਜਿਵੇਂ ਜਿਵੇਂ ਦੇਖੀ ਜਾਓਗੇ ਅੱਗੇ ਉਹੀ ਗੱਲ ਆ ਵੀ ਸਵਾਦ ਵਾਲਾ ਸਿਸਟਮ ਹੀ ਬਣੀ ਜਾਊਗਾ।
ਤੋਰਦਿਆਂ ਨੂੰ ਖਿੱਚ ਤੂੰ ਕਦੋਂ ਬੱਚੇ ਲੱਗਣਗੀਆਂ ਉਦੋਂ ਜ਼ਿਆਦੇ ਚੋਣ ਪਸਮਾ ਇਹਨਾਂ ਐ ਘਟਦੀਆਂ ਡੰਡਿਆਂ ਵਾਂਗੂ।
ਘੁਮਾ ਲਓ ਜੀ ਇੱਥੋਂ,
ਪਟਾ ਫੜ ਲਓ, ਪਟਾ ਨਾਲ ਮਾੜਾ ਜਿਹਾ
ਘੁਮਾ ਲਓ, ਘੁਮਾ ਲਓ, ਘੁਮਾ ਲਿਆ ਕਰੋ, ਫਿਰ ਲੰਬਾ ਹੋ ਜੂ ਕੰਮ ਆਪਣਾ ਥੋੜਾ ਜਿਹਾ, ਕਿਉਂਕਿ ਜਾਨਵਰ ਜ਼ਿਆਦੇ ਨੇ।
ਨੇੜੋਂ ਮੈਂ ਨਾਲ ਦੀ ਨਾਲ ਮੋੜ ਲਾ।
ਜਾਨਵਰ ਉਹੀ ਗੱਲ ਆ ਜਿਵੇਂ ਤੁਹਾਨੂੰ ਦੱਸਿਆ ਮੈਂ 5 ਤੋਂ 7 ਹੀ ਦਿਖਾਊਂਗਾ ਤੋੜ ਕੇ ਇਹਨਾਂ ਚੋਂ, ਤੇ ਬਾਕੀ ਓਦਾਂ ਖੜੇ ਦਿਖਾ ਦੂੰਗਾ। ਤੇ ਮੇਨ ਗੱਲ ਆ ਜਿਹੜੀ ਬਿਊਟੀ ਵਾਲੇ ਜਾਨਵਰ ਨੇ ਤੇ ਨਾਲ ਨਾਲ ਇਹ ਹੈਗੇ ਨੇ ਸੱਜਣੋਂ ਮਿਲਕ ਵਾਲੇ, 16 ਕਿਲੋ ਰੈਡੀ ਦਾ।
ਠੰਡਾ ਚੋਣ ਦਾ 16 ਕਿਲੋ ਦੁੱਧ ਤਿਆਰ ਆ ਇਹਦੇ ਥੱਲੇ। ਸੁਬਾਹ ਵੀ 5:30 ਵਜੇ ਚਵਾਈ ਲੱਗਣੀ ਆ ਤੇ ਸ਼ਾਮ ਨੂੰ ਵੀ 5:30 ਵਜੇ ਚਵਾਈ ਲੱਗਣੀ ਆ।
ਠੀਕ ਹੈ ਜੀ ਗੱਲ। ਤੇ ਹੁਣ ਤੋੜ ਦੋ ਅਗਲੀ।
ਆਹ ਕੱਟੀ ਚੌਗੀ ਆ ਹਜੇ, ਚੌਕ ਦੇ ਦੰਦ ਕੱਢਦੀ ਆ।
ਇਹ ਆ ਗਈ ਸੱਜਣੋ 5 ਨੰਬਰ ਤੇ ਆ ਗਈ। ਤੁਹਾਨੂੰ ਇੱਕ ਗੱਲ ਹੋਰ ਦੱਸਦਾ ਨਾ,
ਇਹ ਵੀ ਤੋਰੀ।
ਨੰਬਰਾਂ ਮੁਤਾਬਕ ਬਾਈ ਨਾਲ ਸੰਪਰਕ ਕਰ ਲਿਓ, ਕਿਉਂਕਿ ਕੰਮ ਉਰੇ ਉਲਝਣ ਵਾਲਾ ਹੋ ਜਾਊਗਾ, ਜਾਨਵਰ ਜ਼ਿਆਦੇ ਨੇ। ਇਹ ਝੋਟੀ ਆ ਗਈ 5ਵੇਂ ਨੰਬਰ ਤੇ। ਇਹਦਾ ਸੂਆ ਕਿਹੜਾ ਬਾਈ?
ਇਹਦਾ ਸੂਆ ਪਹਿਲਾ ਵੀਰੇ।
ਇਹਦਾ ਪਹਿਲਾ। ਇਹ ਕਹਿ ਦਿੰਦੀ ਸੂਈ ਆ
ਹਾਂਜੀ, ਇਹਨੂੰ ਸੂਈ ਨੂੰ ਵੀ ਹੋ ਗਏ 11-12 ਦਿਨ।
11-12 ਦਿਨ। ਇਹਦਾ ਆਰਡਰ
ਦੁੱਧ ਹੁਣ 17 ਦੇ ਤੇ 18 ਦੇ ਵਿਚਾਲੇ ਤਿਆਰ ਆ।
ਇਹਦੇ ਥੱਲੇ ਪਹਿਲਣ ਥੱਲੇ
ਹਾਂ, ਪਹਿਲਣ ਪਹਿਲਣ ਥੱਲੇ। ਚਲੋ ਮੈਲਾ ਮੂਲਾ ਸਿੱਟਿਆ ਨੇ ਕੱਟੀ ਨੇ, ਦੁੱਧ ਆਰਾਮ ਨਾਲ 20 ਕਿਲੋ ਦੇਣਾ, ਚਾਰੂ ਬਥੇਰੀ ਆ।
ਆਰਡਰ ਇਹਦਾ ਵੀ ਗਾਵਾਂ ਦਾ ਸਿਸਟਮ ਆ, ਜਿਵੇਂ ਗਾਵਾਂ ਦਾ ਨਾ ਬਾਹਰਲੇ ਦੇਸ਼ ਤੁਸੀਂ ਦੇਖਦੇ ਹੋ ਸਟਿਚ ਆਰਡਰ ਹੁੰਦੇ ਨੇ, ਉਹ ਗੱਲਬਾਤ ਆ ਇਹਦੀ ਵੀ।
ਆ ਫੋੜੋ ਪਰੇ, ਆ ਫੋੜੋ ਪਰੇ,
ਹਾਂ ਤੇ ਦੰਦਾਂ 'ਚ ਵੀ ਚਾਰ ਆ, ਤੇ ਬਾਕੀ ਜਿਹੜਾ ਸੱਜਣ ਆਊਗਾ ਨੇੜੇ ਆ ਕੇ ਲੈ ਜਾਊਗਾ ਚੈੱਕ ਕਰਕੇ।
ਤੋੜ ਦੇ ਤੋੜ ਦੇ ਤੋੜ ਦੇ।
ਆ ਦੰਦਾਂ 'ਚ ਚਾਰ ਦੰਦ ਦਾ ਸੂਆ ਪਹਿਲਾ
ਪਹਿਲਾ ਸੂਆ ਵਾ, 17-18 ਕਿਲੋ ਦੁੱਧ ਜਮਾ ਰੈਡੀ ਆ।
ਤੇ 17-18 ਕਿਲੋ ਸੱਜਣੋ ਪਹਿਲਣ ਥੱਲੇ, ਇੱਕ ਚੈਲੰਜ ਵਾਲੀ ਗੱਲ ਇਹ ਹੋ ਜਾਣੀ ਥੋੜੀ।
ਚਵਾਈ ਇੰਨੀ ਪੋਲੀ ਆ, ਗਾਈਆਂ ਨਾਲੋਂ ਮੋਟੀ ਚਵਾਈ ਹੋਊਗੀ, ਕੋਈ ਚੋਲੇ ਨਾਲੇ ਨਾ ਕਿ ਇਹਦਾ ਭੂਰ ਛੱਟਾ ਕਿਸੇ ਪਸ਼ੂ ਦਾ ਨਾ ਹੋਊਗਾ।
ਹਾਂਜੀ ਠੀਕ ਆ ਜੀ ਗੱਲ। ਆ ਪਸ਼ੂ ਉਹੀ ਗੱਲ ਆ ਵੀ ਆਪਣੀ ਖਰੀਦਦਾਰੀ ਸਾਰੀ ਹਰਿਆਣੇ ਤੋਂ ਆ ਬਾਈ।
ਆ ਸਾਰੀ ਹਰਿਆਣੇ ਦੀ ਆ ਵੀਰੇ।
ਖਰੀਦਦਾਰੀ ਸੱਜਣੋ ਸਾਰੀ ਹਰਿਆਣੇ ਦੀ ਆ, ਗਾਰੰਟੀ ਨਾਲ ਹਰਿਆਣੇ ਵਾਲੇ ਪਸ਼ੂ ਮਿਲਣਗੇ। ਤੇ ਹੁਣ ਆ ਜਾਓ 6 ਨੰਬਰ ਵਾਲੀ ਝੋਟੀ ਤੇ, ਇਹਦਾ ਪਹਿਲਾ ਸੂਆ।
ਆਹ ਕੱਟੀ ਪਹਿਲਣ ਆ। ਹਾਂਜੀ, ਇਹਨੂੰ ਸੂਈ ਨੂੰ ਅੱਜ 7ਵਾਂ 8ਵਾਂ ਦਿਨ ਆ।
ਠੀਕ ਆ ਜੀ,
ਦੁੱਧ ਹੁਣ ਇਹਦੇ ਥੱਲੇ 12 ਦੇ 13 ਦੇ ਵਿਚਾਲੇ ਆ, ਹੌਲੀ
12 ਤੇ 13 ਦੇ ਵਿਚਾਲੇ ਇਹਦੇ ਥੱਲੇ ਰੈਡੀ ਆ।
ਜਮਾ ਚੌਕੀ ਆ ਕੱਟੀ ਆ, ਚੌਕ ਦੇ ਦੰਦ ਕੱਢਦੀ ਆ ਜੇ।
ਆ ਇਧਰੋਂ ਅਗਲੇ ਬੰਨੇ ਵੀ ਗੈਪ ਗੂਪ ਬਹੁਤ ਹੱਥਾਂ 'ਚ ਜੇ ਗੱਲਬਾਤ ਕਰ ਲਈਏ।
ਮਗਰ ਰਹਿੰਦੇ ਕੱਟਾ ਆ ਬੱਚਾ ਇਹਦਾ,
ਆ ਆ ਗਿਆ ਨਾਲ ਇਹਦੇ ਮੇਲ ਕਾਫ ਤੇ ਆਪ ਹੈਗੀ ਆ ਸੱਜਣੋਂ ਮੂੰਹੋਂ ਚਾਰ ਦੰਦ।
ਆ ਦੋਵਾਂ ਦੇ ਕੱਟੇ ਹੀ ਆ।
ਝੋਟੀਆਂ ਉਹੀ ਗੱਲ ਆ, ਤੁਹਾਨੂੰ ਸ਼ੋਅ ਕੁਆਲਿਟੀ ਵਾਲੀਆਂ ਦਿਖਾਊਂਗਾ ਸਾਰੀਆਂ। ਤੇ ਹੁਣ ਆ ਜਾਓ ਅਗਲੇ ਨੰਬਰ ਤੇ।
ਇਹਦੇ ਥੱਲੇ 15 ਤਿਆਰ ਆ, ਆ 6 ਦੰਦ ਆ।
ਇਹ ਹੈਗੀ ਆ 6 ਦੰਦ। ਸੂਆ ਕਿਹੜਾ ਇਹਦਾ?
ਆ ਦੂਜਾ।
ਸੂਆ ਦੂਜਾ। ਉਹ ਦੇਖਣ ਨੂੰ ਪਹਿਲੇ ਨਹੀਂ ਲੱਗਦੀ ਹੈ ਨਾ।
ਹਾਂ, ਸੂਆ ਦੂਜਾ ਇਹਦਾ।
ਹਾਂ, ਅਗਲੇ ਬੰਨਿਓ ਲੇਵਾ ਲੂਵਾ ਤੇ ਜਿਹੜਾ ਥਣ ਥਨੋਟ ਆ, ਥਣ ਥਨੋਟ ਵੀ ਯਾਰ ਇਹਨੂੰ ਪੂਰੀ ਐਂ ਲੱਗਿਆ ਟੌਪ ਕੁਆਲਿਟੀ ਦਾ। ਇਹਦਾ ਮੇਰਾ ਖਿਆਲ ਹੈ 7ਵਾਂ ਨੰਬਰ ਆ ਗਿਆ ਹਨਾ ਬਾਈ?
ਹਾਂਜੀ ਹਾਂਜੀ।
ਆ ਹੁਣ ਆ ਜਾਓ 8ਵੇਂ ਨੰਬਰ ਤੇ।
ਆ ਮੈਂ ਹੈਗੀ ਤੀਜੇ ਸੂਏ।
ਹਾਂ, ਇਹ ਵੀ
ਇਹਦਾ ਹੈ ਪਰਸੋਂ ਬੱਚਾ ਮਰ ਗਿਆ, ਹੁਣ ਦੁੱਧ ਇਹਦੇ ਥੱਲੇ 15 ਕਿਲੋ ਬੋਲੀ ਆ।
ਹੁਣ ਮਿਲਦੀ ਕਿਵੇਂ ਆ?
ਆਈ ਮਿਲ ਪਾਂਦੀ ਆ।
ਪਹਾੜੇ ਤੇ
ਨਾ, ਮੂੰਹ ਜਾਂ ਖਰੇਟ ਬਣਾਇਆ ਵਾ ਆਪਣਾ।
ਅੱਛਾ, ਇਹਦਾ ਖਰੇਟ ਬਣਾਇਆ ਹੋਇਆ। ਲੈ ਸੱਜਣੋ, ਇੱਥੇ ਤੋਂ ਦੇਖ ਸਕਦੇ ਹੋ ਇਹ ਆ ਗਈ
ਆਹ ਦੁੱਧ ਆਰਾਮ ਨਾਲ 22 21 22 ਕਿਲੋ ਕੱਢੂਗੀ। ਚਲੋ ਮੈਲਾ ਮੂਲਾ ਇਹਨੇ ਸੱਟਤਾ ਨਾ, ਸੂਈ ਨੂੰ ਅੱਜ 6ਵਾਂ 7ਵਾਂ ਦੇਣੀ ਆ।
6ਵੇਂ 7ਵੇਂ ਦਿਨ 15 ਕਿਲੋ, ਬੱਚਾ ਮਰ ਕੇ ਵੀ ਤਿਆਰ ਹੈ।
ਤਿਆਰ ਤਿਆਰ।
ਆ ਉਹੀ ਗੱਲ ਆ ਵੀ ਕੱਦ ਵਿੱਢਾ ਗਿਆ ਇਹਦਾ ਸੱਜਣੋ, ਪੂਰਾ ਫੁੱਲ ਵੱਡੇ ਕੱਦ 'ਚ ਹੀ ਆ ਗਈ ਬਾਡੀ ਵਾਲੀ। ਮੈਂ ਆ ਜੇ ਗੱਲਬਾਤ ਕਰ ਲਈਏ ਤੇ ਦੁੱਧ ਬਾਈ ਕਹਿੰਦਾ ਯਾਰ ਮੈਲਾ ਮੂਲਾ ਚੱਲੂਗੀ ਅੱਗੇ ਸੇਵਾ ਨਾਲ 20 22 ਦੇ ਗੇੜ ਦੁੱਧ ਇਹ ਤਿਆਰ ਕਰੂਗੀ।
ਚਾਰੂ ਬਹੁਤ ਆ ਯਾਰ, ਕਿਹੜਾ ਕੋ ਮਰਜੀ ਪਾ ਦੇ, ਕਿਹੜੀ ਮਰਜੀ ਸੂ, ਬੱਠਲ ਨਹੀਂ ਰੱਖਣ ਦਿੰਦੀਆਂ।
ਤੇ ਹੁਣ ਆ ਗਏ ਆਪਾਂ ਮੇਰਾ ਖਿਆਲ ਆ 8ਵੇਂ ਨੰਬਰ ਤੇ। ਇਹਦਾ ਸੂਆ ਕਿਹੜਾ ਬਾਈ?
ਇਹਦਾ ਸੂਆ ਦੂਜਾ, ਇਹ ਵੀ 6 ਦੰਦ ਆ। ਇਹਨੂੰ ਸੂਈ ਨੂੰ ਅੱਜ ਪੰਜਵਾਂ ਦੇਣਾ।
ਇਹ ਵੀ 6। ਅੱਛਾ, ਇਹਨੂੰ ਸੂਈ ਨੂੰ ਹੈਗਾ ਪੰਜਵਾਂ ਦਿਨ। ਇਹ ਥੱਲੇ ਦੁੱਧ ਕਿੰਨਾ ਰੈਡੀ ਆ?
ਹਾਂ, 14 ਕਿਲੋ ਬੋਲਾ ਹੈਗਾ ਵੀਰੇ ਹੁਣ।
14 ਕਿਲੋ ਬੋਲੀ। ਇਹਦੇ ਨਾਲ ਬੱਚਾ ਕੀ ਆ?
ਇਹਦੇ ਮਗਰ ਕੱਟਾ ਵਾ।
ਅੱਛਾ, ਇਹਦੇ ਨਾਲ ਮੇਲ ਕਾਫ ਆ, ਕਿਉਂਕਿ ਇੰਨੀਆਂ ਦੇ ਯਾਦ ਵੀ ਨਹੀਂ ਰਹਿੰਦੇ।
ਹਾਂਜੀ, ਇਹਦੇ ਥੱਲੇ ਕੱਟੀ ਥੱਲੇ 13 ਕਿਲੋ ਦੁੱਧ ਹੈਗਾ ਹੁਣ, 13 ਤੇ 14 ਦੇ ਵਿਚਾਲੇ ਚੌਗੀ ਆ। ਪਹਿਲਾਂ ਨਾ ਤਾਂ।
ਅੱਛਾ, ਇਹਦਾ ਪਹਿਲਾ ਸੂਆ, ਦੰਦਾਂ 'ਚ ਚਾਰ ਦੰਦ।
ਹਾਂਜੀ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ 11 12 ਦਿਨ ਹੋ ਗਏ ਵੀਰੇ।
11 12 ਦਿਨ।
ਹਾਂਜੀ, ਆਹ ਬੱਚਾ ਇਹਦਾ ਇੱਧਰ ਬੈਠਾ।
ਆ ਇਹਦੇ ਮਗਰ ਆ ਗਿਆ ਬੱਚਾ ਸੱਜਣੋ। ਇਹਦਾ ਕੀ ਆ, ਮੇਲ ਕਾਫ ਆ?
ਕੱਟੀ ਇਹਦੇ ਮਗਰ।
ਇਹਦੇ ਮਗਰ ਕੱਟੀ ਆ। ਤਾਂ ਇਹਦੇ ਨਾਲ ਸੱਜਣੋ ਕੱਟੀ ਆ, ਕੱਟੀ ਵੀ ਚੰਗੇ ਰੰਗ ਰੂਪ ਦੀ ਆ।
13 ਕਿਲੋ ਠੰਡਾ ਚੋਣ ਦਾ ਦੁੱਧ ਆ।
ਸੂਆ ਪਹਿਲਾ, ਦੰਦਾਂ 'ਚ ਚਾਰ ਦੰਦ ਆ।
ਹਾਂਜੀ।
ਤੇ ਹੁਣ ਲੈ ਕੇ ਚੱਲਦੇ ਆ ਤੁਹਾਨੂੰ ਆਪਾਂ ਇੱਧਰਲੇ।
ਇਹ ਵੀ ਕੱਟੀ ਪਹਿਲਾ ਸੂਆ ਵਾ।
ਇਹਦਾ ਵੀ ਪਹਿਲਾ ਸੂਆ।
ਹਾਂਜੀ, ਆਹ ਦੋਂਦੀ ਆ ਕੱਟੀ, ਚੌਕ ਦੇ ਦੰਦ ਕੱਢਦੀ ਆ ਹਜੇ।
ਇਹ ਆ ਗਈ ਦੋ ਦੰਦ। ਹਾਂ, ਕੱਦ ਵੱਡੇ ਦਾ ਵੀ ਚੰਗਾ ਤੇ ਇਹ ਵੀ ਸ਼ਕੀਨ ਆ ਪੂਰੀ ਜੇ ਗੱਲਬਾਤ ਕਰ ਲਈਏ।
ਜਮਾਂ। ਹਾਂਜੀ, ਪਰਸੋਂ ਹੀ ਸੂਈ ਆ, ਇਹਨੂੰ ਤਾਂ ਅੱਜ ਚੌਥਾ ਦਿਨ ਆ, ਕੱਟੀ ਮਗਰ ਆ ਇਹਦੇ, ਆਹ ਬੱਚਾ ਇਹਦਾ। ਆਹ ਕੱਟੀ ਆ ਮਗਰ।
ਕਿਹੜਾ ਬੱਚਾ? ਆਹ ਕੱਟੀ ਆ ਗਈ ਨਾਲ ਇਹਦੇ।
ਦੁੱਧ ਕੱਟੀ ਇਹ ਵੀ ਆਰਾਮ ਨਾਲ 16 17 ਕਿਲੋ ਕੱਢੂਗੀ ਕਿਲੋ ਮੈਲਾ ਮੂਲਾ ਚੱਲ ਪਿਆ।
ਹਾਂ, ਇਹ ਪਾਸਾ ਜਾ ਕੇ ਮਿਲਾ ਦੱਸਦਾ ਦੇ ਨੂੰ।
ਇਹਦੇ ਭਾਲ ਹੈਗੀ ਆ 19 ਕੀ।
ਅੱਛਾ, ਭਲਾ ਨਹੀਂ ਆ।
ਹਾਂਜੀ।
ਹਾਂ, ਇਹਦੇ ਭਲਾ ਨੇ ਬਾਈ ਕਹਿੰਦਾ, ਕਿਉਂਕਿ ਸੂਆ ਪਹਿਲਾ, ਪਹਿਲੇ ਸੂਆ ਅਕਸਰ ਪਸ਼ੂ ਕਰ ਜਾਂਦਾ ਹੁੰਦਾ।
ਇਹਦੇ ਤਾਂ ਬਾਹਲੀ ਭਾਲ ਸੀ ਲੱਤਾਂ ਲੁੱਤਾਂ ਤੇ ਵੀ।
ਠੀਕ ਆ ਜੀ। ਦੰਦਾਂ 'ਚ ਕਿਵੇਂ ਦੱਸਿਆ ਜੀ?
ਚੌਗੀ ਆ ਇਹ ਕੱਟੀ।
ਮੂੰਹੋਂ ਚਾਰ ਦੰਦ ਆ। ਸੈੱਟ ਜੀ ਕਰਕੇ ਖੜਾ ਦੇ।
ਦੁੱਧ ਆਉਣਾ ਇਹਦੇ ਥੱਲੇ 13 14 ਕਿਲੋ ਹੈਗਾ ਠੰਡਾ ਚੋਣ ਦਾ।
14 ਕਿਲੋ ਰੈਡੀ ਦਾ।
ਆਹ ਕੱਟੀ ਦਾ ਬੱਚਾ ਮਰ ਗਿਆ, ਇਹ ਵੀ ਚੌਗੀ ਆ।
ਇਹ ਵੀ ਚਾਰ ਦੰਦ ਹੈ।
ਹਾਂਜੀ, ਇਹਦੇ ਥੱਲੇ ਦੁੱਧ ਹੋਊਗਾ ਹੁਣ 16 ਕਿਲੋ ਚੋਣ ਦਾ।
ਹਾਂ, ਇਹ ਤੋੜ ਦੋ ਖੋਲ ਕੇ।
ਆਹ ਤੋਰੀ ਮਾੜੀ ਜੀ।
ਇਹ ਹੈਗੀ ਆ ਸੱਜਣੋ ਚਾਰ ਦੰਦ। ਸੂਆ ਕਿਹੜਾ ਇਹਦਾ?
ਸੂਆ ਇਹਦਾ ਪਹਿਲਾ ਹੀ ਆ ਵੀਰੇ।
ਪਹਿਲਾ ਸੂਆ, 16 ਕਿਲੋ ਰੈਡੀ।
ਹਾਂਜੀ, ਇਹਦਾ ਆਈ ਮਿਲ ਪਾਂਦੀ ਆ ਮੂਰੇ ਤੇ, ਮੈਲਾ ਚੱਲਣਾ ਅਜੇ ਆਪਣੇ ਕੋਲੇ ਵੀਡੀਓ ਵੀ ਮਈਆਂ ਬੱਚਿਆਂ ਦੀ ਵੀ ਹੈਗੀ ਆ ਸਾਰੀ A to Z।
ਇਹ ਮਿਲਦੀ ਕਿਵੇਂ ਆ ਬਾਈ? ਠੀਕ ਆ, ਜਿਹੜੀਆਂ ਇੱਕ ਦੋ ਮਈਆਂ ਦੇ ਬੱਚੇ ਐਕਸਪਾਇਰ ਨੇ।
ਹਾਂਜੀ ਹਾਂਜੀ।
ਲੈ ਇੱਥੇ ਤੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ, ਲੰਬਾਈ ਲੰਬੂਈ ਬਹੁਤ ਆ ਝੋਟੀ ਦੀ ਸੱਜਣੋ। ਕੱਦ ਵਿੱਡ ਵੀ ਫੁੱਲ ਵੱਡਾ ਆ ਗਿਆ।
ਇਹ ਵੀ ਝੋਟੀ ਆਰਾਮ ਨਾਲ 18 ਕਿਲੋ ਦੁੱਧ ਕੱਢੂਗੀ।
ਹਾਂ, ਤੇ ਆਰਡਰ ਉਡਰ ਭੈੜਾ ਸਿਸਟਮ ਥੱਲੇ ਇਹਦਾ।
ਮੋੜ ਲਾ, ਮੋੜ ਲਾ।
ਘੁਮਾ ਲਓ ਜੀ ਇੱਥੋਂ, ਇੱਥੇ ਤੋਂ ਘੁਮਾ ਲਓ।
ਘੁਮਾ ਲਾ, ਘੁਮਾ ਲਾ ਮੈਂ ਇਹਨੂੰ।
ਦੰਦਾਂ ਚ ਆ ਗਈ 4 ਦੰਦ, 16 ਕਿਲੋ ਰੈਡੀ ਦਾ, ਤੇ ਮੈਲੇ ਮੂਲੇ ਲੱਗੂਗੀ ਬਾਈ ਕਹਿੰਦਾ ਕਿਲੋ 2 ਕਿਲੋ ਦੁੱਧ।
ਆਹ ਫੜੋ ਮੈਂ ਇਹਨੂੰ।
ਜੇ ਗੱਲਬਾਤ ਕਰ ਲਈਏ ਸੱਜਣੋ, ਇਹਨੇ ਵਧਣਾ ਹਜੇ ਅੱਗੇ ਜਾ ਕੇ।
ਫੜਦਾ ਮੈਂ ਇਹਨੂੰ, ਤੂੰ ਮੋੜ।
ਆ ਕਿਹੜੇ ਨੰਬਰ ਤੇ ਆ ਗਈ ਇਹ?
ਆਹ ਦੂਜਾ ਨੰਬਰ ਆ ਇੱਧਰੋਂ ਬਾਹਰੋਂ।
ਹਾਂ, ਇਹ ਆ ਗਈ ਬਾਹਰਲੇ ਬੰਨਿਓ 2 ਨੰਬਰ ਤੇ ਹਨਾ।
ਹਾਂਜੀ।
ਹਾਂ, ਉਹ ਬਾਈ ਨਾਲ ਸੰਪਰਕ ਕਰ ਲਿਓ ਵੀ ਅੰਦਰਲੇ ਬੰਨੇ ਵਾਲੀ ਕਿੰਨੇ ਨੰਬਰ ਵਾਲੀ ਆ, ਤੇ ਬਾਹਰਲੇ ਪਾਸਿਓਂ 2 ਨੰਬਰ ਤੇ ਆ ਗਈ। ਤੇ ਹੁਣ ਆ ਗਿਆ ਆਪਾਂ 3 ਨੰਬਰ ਵਾਲੀ ਝੋਟੀ ਤੇ।
ਆਹ ਕੱਟੀ ਇਹ ਵੀ ਪਹਿਲਾਂ ਨਾ ਦੋਂਦੀ ਆ, ਇਹਦੇ ਥੱਲੇ 13 ਕਿਲੋ ਠੰਡਾ ਦੁੱਧ ਚੋਣ ਦਾ।
ਕੱਦ ਵਿੱਡ ਬਹੁਤ ਆ ਗਿਆ ਹਨਾ ਪਹਿਲਾਂ ਦੇ ਹਿਸਾਬ ਨਾਲ।
ਹਾਂਜੀ, ਪਿਓਰ ਦੋਂਦੀ ਆ ਕੱਟੀ ਇਹ ਵੀ। ਤੋਰੀ ਬਿੰਦਰਾ ਫੜੀ।
ਇਹ ਵੀ ਤੋਰ ਦੇ ਖੋਲ ਕੇ। ਇਹਦਾ ਕੱਦ ਵੱਡਾ ਆ ਗਿਆ, ਫੁੱਲ ਵੱਡਾ ਹੀ ਆ ਗਿਆ ਇਹਦਾ ਕੱਦ ਦੋ ਦੰਦ ਦੇ ਹਿਸਾਬ ਨਾਲ।
ਪਿਓਰ ਦੋਂਦੀ ਆ।
ਇਹਦੇ ਨਾਲ ਬੱਚਾ ਕੀ ਆ ਬਾਈ? ਬੱਚਾ ਇਹਦੇ ਨਾਲ ਮੇਲ ਕਾਫ ਆ, 13 ਕਿਲੋ ਇਸ ਟਾਈਮ ਰੈਡੀ ਦਾ।
ਕੱਟਾ ਵਾ। ਇੱਧਰ ਨੂੰ ਰਹਿ ਬਿੰਦਰਾ ਮਾੜਾ ਜਿਹਾ।
ਇਹਦੇ ਥੱਲੇ ਆ ਗਿਆ 13 ਕਿਲੋ ਤਿਆਰ ਆ, ਕੱਦ ਵੱਡਾ ਆ ਗਿਆ ਜੇ ਗੱਲ ਕਰ ਲਈਏ, ਫੁੱਲ ਵੱਡਾ।
ਪਿਓਰ ਦੋਂਦੀ ਆ ਕੱਟੀ ਆ।
ਇੱਥੇ ਤੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ ਸੱਜਣੋ।
ਸੂਈ ਨੂੰ ਹੁਣ 13-14 ਦਿਨ ਹੋ ਗਏ ਕੱਟੀ ਨੂੰ ਇਹਨੂੰ।
13-14 ਦਿਨ ਦੀ ਸੂਈ ਆ, ਮੈਲੇ ਮੂਲੇ ਲੱਗੂਗੀ ਅਜੇ।
ਹਾਂ, ਚੱਲੂਗੀ ਮੈਲਾ।
ਬਾ ਕਮਾ ਲਓ ਜੀ। ਰੇਟ ਤੁਹਾਨੂੰ ਮੈਂ ਫੇਰ ਦੱਸ ਦਿੰਦਾ ਇੱਕ ਵਾਰੀ, ਜਿਵੇਂ ਬਾਈ ਨੇ ਦੱਸਿਆ ਵੀ 1,30,000 ਤੋਂ ਸਟਾਰਟ ਹੋ ਕੇ 2, 2.25 ਲੱਖ ਤੱਕ ਰੇਟ ਮਿਲਣਗੇ ਇਸ ਫਾਰਮ ਤੇ, 2.5 ਤੱਕ ਵੀ।
2.5 ਤੱਕ ਹੈਗਾ ਬਸ।
ਤੇ ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਬਾਈ ਕਹਿੰਦਾ ਜਿਹੜੇ ਹੜ੍ਹ ਪੀੜਤ ਸੱਜਣ ਨੇ ਯਾਰਾ, ਉਹਨਾਂ ਤੋਂ ਆਪਾਂ ਕੋਈ ਨਫਾ ਵੀ ਨਹੀਂ ਲੈਣਾ ਬਾਈ।
ਜਮਾ ਹੀ ਨਹੀਂ ਨਫਾ ਕੋਈ ਵੀ, 100 ਵੀ ਨਹੀਂ ਲੈਣਾ ਯਾਰ ਵੀਰੇ ਆਪਾਂ ਨਫਾ।
ਠੀਕ ਹੈ ਗੱਲ, ਉਹਨਾਂ ਨੂੰ ਲੱਗੇ ਰੇਟ ਹੀ।
ਜਮਾ ਲੱਗੇ ਰੇਟ।
ਤੇ ਹੁਣ ਆ ਗਏ ਆਪਾਂ ਬਾਹਰਲੇ ਬੰਨੇ 4 ਨੰਬਰ ਵਾਲੀ ਝੋਟੀ ਦੇ, ਇਹਦਾ ਕਿਹੜਾ ਸੂਆ ਬਾਈ?
ਆ ਆਪਣੇ ਘਰ ਦੀ ਝੋਟੀ ਆ ਵੀਰੇ।
ਅੱਛਾ ਜੀ,
ਹਾਂ, ਇਹਨੇ ਪਹਿਲਾਂ ਨੇ ਦੁੱਧ ਦਿੱਤਾ ਵਾ 16 ਕਿਲੋ ਚੋਣ।
ਹੁਣ ਸੂਆ ਕਿਹੜਾ ਦਾ?
ਹੁਣ ਸੂਆ ਦੂਜਾ ਵਾ, ਹੁਣ ਚੌਗੀ ਆ ਕੱਟੀ ਆ।
ਸੂਈ ਹੋਈ ਆ ਹੁਣ? ਅੱਛਾ, 4 ਦੰਦ ਦੀ ਸੂਪੀ।
ਹਾਂ, ਆਪਣੇ ਉਧਰਲੀ ਡੈਰੀ 'ਚ ਵੀ ਮਈਆਂ ਰੱਖੀਆਂ 30 35 ਘਰੇ।
ਠੀਕ ਆ ਜੀ।
ਤੇ ਇਹਨੂੰ ਸੂਈ ਨੂੰ ਅੱਜ ਪੰਜਵਾਂ ਦਿਨ ਆ ਸੂਈ ਨੂੰ।
5 ਦਿਨਾਂ ਦੀ ਸੂਈ ਥੱਲੇ ਕਿੰਨੀ ਬੌਲੀ ਰੈਡੀ ਆ ਹੁਣ?
ਇਹਦੇ ਥੱਲੇ 14 13 14 ਕਿਲੋ ਹੋਊਗੀ ਬੋਲੀ ਹਨਾ।
13-14 ਤੋਂ ਵੱਧ ਹੀ ਹੋਊਗਾ।
ਵਾ ਇੰਨਾ ਹੈਗਾ 13 14।
14 ਕਿਲੋ ਰੈਡੀ ਦਾ। ਤੇ ਦੰਦਾਂ 'ਚ 4 ਦੰਦ ਆ ਬਾਈ।
ਦੰਦਾਂ 'ਚ ਚੌਗੀ ਆ, ਦੋਂਦੀ ਸੂਈ ਸੀ।
ਲੈ ਸੱਜਣੋ, ਇਹ ਹੈਗੀ ਆ ਬਾਈ ਕਹਿੰਦਾ 4 ਦੰਦ, 4 ਦੰਦ, ਸੂਆ ਸੂਪੀ ਦੂਜਾ, ਤੇ ਆਰਡਰ ਉਹੀ ਗੱਲ ਆ ਵੀ ਫਿਕਸ ਆਰਡਰ ਹੀ ਆ ਗਿਆ ਇਹਦਾ, ਬਿਲਕੁਲ ਫਿਕਸ।
8 ਮਹੀਨੇ ਨਵੀਂ ਹੋ ਕੇ ਵੀ ਦੁੱਧ ਦਿੱਤਾ।
ਅੱਛਾ ਜੀ,
ਹੁਣ ਦੁੱਧ ਆਰਾਮ ਨਾਲ ਕਿਵੇਂ 16 17 ਕਿਲੋ ਪਾ ਦੂਗੀ।
ਘੁਮਾ ਲਓ ਜੀ। ਹਾਂ, ਤੇ ਬਾਕੀ ਜਾਨ ਵਾਲੀ ਝੋਟੀ ਆ।
18 ਵੀ ਦੇ ਸਕਦੀ ਇਹਨਾਂ, 15 16 ਪਹਿਲਾਂ ਦਾ ਚੋਇਆ ਆਪਾਂ ਨਾਲੇ।
ਠੀਕ ਆ ਜੀ, 2 ਦੰਦ ਦਾ ਚੋਇਆ, ਹੁਣ ਹੈਗੀ ਆ 4 ਦੰਦ।
ਹਾਂਜੀ,
ਤੇ ਹੁਣ ਹੈਗੀ ਆ ਸੱਜਣੋ 4 ਦੰਦ। ਹੁਣ ਆ ਗਏ ਆਪਾਂ ਬਾਹਰਲੇ ਬੰਨੇ ਪੰਜਵੇਂ ਨੰਬਰ ਤੇ।
ਆ ਇਹ ਵੀ ਝੋਟੀ ਚੌਗੀ ਆ, ਪਹਿਲਾ ਸੂਆ ਇਹਦਾ ਵੀ।
ਇਹ ਵੀ ਤੋੜ ਦੋ ਜੀ ਖੋਲ ਕੇ।
ਇਹ ਵੀ ਤੋਰੀ।
ਹਾਂ, ਇਹ ਆ ਗਈ 4 ਦੰਦ, ਸੂਆ ਪਹਿਲਾ।
ਪਹਿਲਾ ਸੂਆ ਇਹਦਾ ਵੀ।
ਹਾਂ, ਇਹਨੂੰ ਤਾਂ ਚਾਹੇ ਮੇਲੇ ਮੂਲੇ 'ਚ ਵੀ ਪਾ ਦੇ ਹਨਾ।
ਹਾਂ, ਸਹੀ ਗੱਲ ਆ ਵੀਰੇ।
ਹਾਂ, ਇਹਨੂੰ ਚਾਹੇ ਮੇਲੇ 'ਚ ਵੀ ਪਾ ਦਿਓ।
ਜਮਾ ਇਹਦੀ ਵੀ ਕੋਈ ਨੀ ਗੀ।
ਹਾਂ, ਥੋੜੀ ਘਾਣੀ ਵਾਈਟ ਨੇ ਵਾਲ, ਤੇ ਮੇਨ ਗੱਲ ਆ ਯਾਰ ਜਿਹੜਾ ਆਰਡਰ ਉਡਰ ਚੰਗਾ ਲੱਗਿਆ।
ਚੁਆਈ ਚੁਈ ਚੋਣ ਪਸਮਾ ਬਹੁਤ ਵਧੀਆ, ਦੁੱਧ ਹੁਣ ਵੀ 16 17 ਕਿਲੋ ਹੋਊ ਕੱਟੀ ਥੱਲੇ, ਇਹਦੇ ਥੱਲੇ।
16 17 ਰੈਡੀ।
ਤਿਆਰ ਜਮਾ।
ਕਿੰਨੇ ਦਿਨ ਦੀ ਸੂਈ ਆ ਇਹ?
ਸੂਈ ਨੂੰ ਅੱਜ ਇਹਨੂੰ ਹੋ ਗਏ 9-10 ਦਿਨ ਵੀਰੇ।
ਅੱਛਾ, 9-10 ਦਿਨਾਂ ਦੀ। ਦੰਦਾਂ 'ਚ ਕਿਵੇਂ ਦੱਸਿਆ ਸੀ?
ਚੌਗੀ ਆ ਜੇ।
4 ਦੰਦ, ਪਹਿਲਾ ਸੂਆ, 16-17 ਕਿਲੋ ਹੈਗਾ ਇਹਦੇ ਥੱਲੇ ਸੱਜਣੋ। ਇਸ ਟਾਈਮ ਜੇ ਗੱਲਬਾਤ ਕਰ ਲਈਏ, ਬਾਈ ਕਹਿੰਦਾ ਰੈਡੀ ਦਾ। ਬਾਈ ਇੱਥੇ ਤੋਂ ਘੁਮਾ ਲਓ ਜੀ।
ਗਾਹਕ ਵੀ ਆਏ ਵੇ ਆ।
ਹਾਂ, ਇੱਥੇ ਤੋਂ ਥਣ ਥੁਣ ਵੀ ਦੇਖ ਸਕਦੇ ਹੋ, ਪੂਰੇ ਗੈਪ ਤੇ ਲੱਗੇ ਨੇ ਤੇ ਆਰਡਰ ਵੀ ਚੰਗਾ। ਤੇ ਇੱਕ ਗੱਲ ਤੁਹਾਨੂੰ ਹੋਰ ਵੀ ਦੱਸੂਗਾ ਵੀ ਬਾਹਰ ਵਾਲੀਆਂ ਗੱਡੀਆਂ ਵੀ ਇੱਥੇ ਤੋਂ ਭਰਦੇ ਨੇ ਬਾਈ ਹੋਰੀ, ਉਹ ਡਿਟੇਲ ਚ ਕਰਦੇ ਆ ਗੱਲਬਾਤ ਜਾਨਵਰ ਦਿਖਾ ਕੇ ਸਾਰੇ। ਹੁਣ ਆ ਗਏ ਬਾਹਰਲੇ ਬੰਨਿਓ ਆਪਾਂ, ਮੇਰਾ ਖਿਆਲ ਆ 6ਵੇਂ ਨੰਬਰ ਤੇ ਆ।
ਹਾਂਜੀ, ਇਹਦੇ ਥੱਲੇ ਵੀ ਹੈਗਾ 15 ਕਿਲੋ ਦੁੱਧ ਚੋਂਦਾ ਹੁਣ 15 16 ਦੇ।
ਇਹਦਾ ਸੂਆ ਕਿਹੜਾ? ਇਹਦੇ ਥੱਲੇ 15 ਕਿਲੋ ਰੈਡੀ ਦਾ।
ਆ ਦੂਜਾ ਸੂਆ, 6 ਦੰਦ ਹੈ ਇਹ ਵੀ।
ਆਰਡਰ ਇਹਦਾ ਵੀ ਫਿਕਸ ਆ ਗਿਆ ਤੇ
ਹਾਂ, ਇਹਨੂੰ ਹੋ ਗਏ 17 18 ਦਿਨ ਸੂਈ ਨੂੰ।
ਇਹ 17-18 ਦਿਨ ਦੀ ਸੂਈ ਆ। ਇਹ ਥੱਲੇ ਕਿੰਨਾ ਹੁਣ?
ਹੁਣ ਇਹਦੇ ਥੱਲੇ 15 ਦੇ 16 ਦੇ ਵਿਚਾਲੇ ਆ।
15 ਤੋਂ 16 ਦੇ ਵਿਚਾਲੇ ਰੈਡੀ ਆ। ਇਹ ਵੀ ਤੋੜ ਦਿਆਂ ਨੂੰ।
ਆਪਦੀ ਯਾਰ 3-4 ਟਾਈਮ ਆਪਦੀ ਪੂਰੀ ਚੋ ਕੇ ਮੈਂ ਤਸੱਲੀ ਕਰਕੇ ਲੈ ਕੇ ਜਾਵੇ ਅਗਲਾ।
ਹਾਂ, ਚਲਾ ਦਿਓ ਜੀ ਐਨੂੰ ਬਾਹਰ ਨੂੰ,
ਪੁੱਤ ਤੋਰ ਦੇ, ਗੋਹਾ ਖਿੱਚੀ ਰਾਮ,
ਚਲਾ ਦਿਓ, ਚਲਾ ਦਿਓ, ਐ ਨੂੰ ਚਲਾ ਦਿਓ।
ਤੋਰ ਦੇ ਨਾਲ।
ਸਿੰਗ ਸੁੰਗ ਦੀ ਕੁਆਲਿਟੀ ਇਹਦੀ ਵੀ ਚੰਗੀ ਆ ਤੇ ਬਾਕੀ ਉਹੀ ਗੱਲ ਆ ਵੀ ਹਰਿਆਣੇ ਦਾ ਜਾਨਵਰ ਆ ਜਿਹੜਾ ਠੰਡਾ ਸੀਲ ਹੀ ਹੁੰਦਾ।
ਜਮਾ ਜੈਡ ਬਲੈਕ ਆ, ਕਿਸੇ ਪਾਸੇ ਨਹੀਂ ਗਈ ਆ। ਪੈਠ ਪੜਾ ਦੇਖ ਜਮਾ ਇਹਦਾ, ਚੋਣ ਪਸਮਾ ਇੰਨਾ ਵਧੀਆ ਵਾ।
ਉੱਤੋਂ ਦਾ ਦਮਾਨ ਬੈੱਡ ਵਾਲਾ ਕੰਮ ਆ। ਲੈ ਇੱਥੇ ਤੋਂ ਸੱਜਣੋ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ, ਲੰਬੀ ਲੰਬੀ ਵੀ ਬਹੁਤ ਆ ਝੋਟੀ ਤੇ ਆਰਡਰ ਦੀ ਵੀ ਬਾ ਕਮਾਲ ਆ ਤੇ ਉੱਤੋਂ ਬਾਡੀ ਬੂਡੀ ਵੀ ਯਾਰ ਬਹੁਤ ਲਾਜਵਾਬ ਆ, ਚੜਾਈ ਚੜੂਈ ਬਹੁਤ ਆ।
ਥਣਾਂ ਦਾ ਗੈਪ ਦੇਖ ਕਿੰਨਾ ਵਧੀਆ ਸਾਰਾ, ਇੱਕੋ ਜਿਹੇ ਪਏ ਆ ਚਾਰੇ ਥਣ।
ਤੇ ਅਗਲੇ ਬੰਨੇ ਵੀ ਚੈੱਕ ਕਰ ਸਕਦੇ ਹੋ ਤੇ ਇਧਰੋਂ ਪਛਾਣ ਤੋਂ ਵੀ ਯਾਰ ਲੇਵਾ ਚੈੱਕ ਕਰ ਸਕਦੇ ਹੋ, ਪੂਰੇ ਫਿਕਸ ਆਰਡਰ ਦੀ ਆ ਗਈ। ਇਹਦਾ ਕਿਹੜਾ ਸੂਆ ਝੋਟੀ ਦਾ?
ਇਹਦਾ ਸੂਆ ਦੂਜਾ ਵਾ, ਆ 6 ਦੰਦ ਆ, ਇਹਦੇ ਥੱਲੇ 15 ਕਿਲੋ ਦੁੱਧ ਆ।
ਇਹ ਵੀ ਦੰਦਾਂ 'ਚ। ਉਹ ਜ਼ਿਆਦਾਤਰ ਜੇ ਮੈਂ ਗੱਲ ਕਰ ਲਾਂ ਆਪਣੇ ਫਾਰਮ ਤੇ ਜਾਨਵਰ ਦੰਦਾਂ 'ਚ ਹੀ ਨੇ।
ਦੰਦਾਂ 'ਚ ਹੀ ਆ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਵੀਰੇ ਮਹੀਨਾ ਹੋ ਗਿਆ।
ਇੱਕ ਮਹੀਨਾ।
ਹਾਂ,
ਇੱਕ ਮਹੀਨੇ ਦੀ ਸੂਈ ਥੱਲੇ ਹੁਣ ਕਿੰਨਾ ਤਿਆਰ ਹੈ?
ਇਹਦੇ ਥੱਲੇ 15 ਕਿਲੋ ਦੁੱਧ ਜਮਾ ਰੈਡੀ ਆ ਹੁਣ ਤਿਆਰ, ਮਗਰ ਕੱਟੀ ਆ।
15 ਹੁਣ ਰੈਡੀ ਦਾ। ਤੇ ਹੁਣ ਆ ਅਗਲੇ ਨੰਬਰ ਵਾਲੀ ਦਾ, ਇਹਦਾ ਬੰਦ ਕੋਈ ਗੱਲ ਨੀ।
ਆਹ ਕੱਟੀ ਥੱਲੇ ਦੁੱਧ ਹੁਣ ਹੋਊਗਾ 14 ਦੇ ਵਿਚਾਲੇ ਬੋਲਾ ਹੀ ਇਹਦੇ ਥੱਲੇ ਦੂਜਾ।
ਇਹਦਾ ਸੂਆ ਕਿਹੜਾ ਹੈ? ਇਹਦਾ
ਮਗਰ ਇਹਨੂੰ ਸੂਈ ਨੂੰ ਅੱਜ ਹਫਤਾ ਹੋਇਆ ਜਮਾ।
ਸੂਆ ਇਹਦਾ ਦੂਜਾ।
ਹਾਂਜੀ, ਆਹ 6 ਦੰਦ।
ਇਹ ਦੰਦਾਂ 'ਚ ਕਿਵੇਂ ਆ? 6 ਦੰਦ।
ਹਾਂਜੀ, ਇਹਦੇ ਥੱਲੇ 14 ਕਿਲੋ ਬੋਲਾ ਹੈਗਾ ਹੁਣ।
ਕਿੰਨਾ ਦੁੱਧ ਆ ਹੁਣ?
ਇਹਨੂੰ ਅੱਜ 6-7 ਦਿਨ ਹੀ ਹੋਏ ਸੂਈ ਨੂੰ।
14 ਕਿਲੋ ਬੌਲਾ। ਤੇ ਬਾਕੀ ਮੈਲੇ ਮੂਲੇ ਤੇ ਲੱਗ ਕੇ ਹੋਰ ਅੱਪ ਕਰਨਾ ਇਹਨੇ।
ਆਹ ਦੁੱਧ 18 ਕਿਲੋ ਕੱਢੂਗੀ ਯਾਰ ਕੱਟੀ ਚੋਣ ਦਾ।
ਹਾਂ, ਆਹ ਮੀਣੀ ਤੋਰਦੇ ਖੋਲ ਕੇ, ਮੀਣੀ ਦੀ ਡਿਮਾਂਡ ਬਹੁਤ ਰਹਿੰਦੀ ਆ।
ਆਹ ਮੀਣੀ ਤੋਰੀ, ਮੀਣੀ ਹੈਗੀ ਦੋਂਦੀ, ਮੀਣੀ ਦਾ ਬੱਚਾ ਮਰ ਗਿਆ, ਅੱਜ ਹਫਤਾ ਹੋ ਗਿਆ।
ਮੂੰਹ। ਅੱਛਾ ਜੀ, ਆ ਮੀਣੀ ਹੈਗੀ ਆ ਮੂੰਹੋਂ 2 ਦੰਦ, ਪਿਓਰ ਮੀਣੀ ਚ ਆ ਗਈ।
ਸਿੰਗ ਹਿਲਦੇ ਆ ਕੱਟੀ ਦੇ। ਹਾਂਜੀ, ਪਿਓਰ ਮੀਣੀ, ਸਿੰਗ ਵੀ ਹਿਲਦੇ ਆ, ਦੋ ਦੰਦ ਆ। ਦੁੱਧ ਉਧਰ ਨੂੰ ਤੋਰੀ।
ਐ ਨੂੰ ਚਲਾ ਦੀ, ਐ ਨੂੰ ਚਲਾ ਦੇ।
ਦੁੱਧ ਹੁਣ ਇਹਦੇ ਥੱਲੇ 14 ਦੇ 15 ਦੇ ਵਿਚਾਲੇ ਤਿਆਰ ਆ, 15 ਕਿਲੋ ਦੁੱਧ ਰੈਡੀ ਆ।
ਲੈ ਇਹ ਆ ਗਈ ਸੱਜਣੋ ਆ 15 ਕਿਲੋ
ਆਈ ਮਿਲ ਪਾਂਦੀ, ਇੰਨੀ ਠੰਡੀ ਆ, ਸੀਲ ਆ। ਸੂਈ ਨੂੰ ਇਹਨੂੰ ਹੋ ਗਏ 17 18 ਦਿਨ,
17-18 ਦਿਨ ਦੀ ਸੂਈ ਆ ਤੇ
ਇੱਕ ਹਫਤਾ ਹੋਇਆ ਬੱਚਾ ਮਰੇ ਨੂੰ, ਵੀਡੀਓ ਆਪਣੇ ਕੋਲੇ ਹੈਗੀ ਆ।
ਠੀਕ ਆ ਜੀ। ਤੇ ਆ ਗਈ ਪਿਓਰ ਮੀਣੀ, ਸਿੰਘ ਦਾ ਸਾਈਜ਼ ਵੀ ਆ ਰੋਕੀ ਰੋਕੀ ਇੱਥੇ ਰੋਕੀ।
ਪਿਓਰ ਮੀਣੀ, ਸਿੰਘ ਹਿਲਦੇ ਮਾੜਾ ਦਿਖਾ ਦੇ ਪੁੱਤ, ਰੋਕ ਲਾ।
ਹਾਂ, ਸਿੰਘ ਵੀ ਹਲਦੇ ਆ ਦੋਨੇ। ਤੇ ਸਿੰਘ ਦੇ ਸਾਈਜ਼ ਦੀ ਗੱਲ ਕਰ ਲਈਏ ਯਾਰ, ਸਿੰਘ ਦਾ ਸਾਈਜ਼ ਵੀ ਬਿਲਕੁਲ ਛੋਟਾ ਤੇ 15 ਕਿਲੋ ਦੁੱਧ ਵੀ ਬਾਈ ਕਹਿੰਦਾ ਰੈਡੀ ਆ।
ਬਹੁਤ ਠੰਡੀ ਆ ਕੱਟੀ। ਲੈ ਲੈ,
ਆ ਠੰਡੀ ਸੀਲ ਵੀ ਆ ਨਾਲ ਨਾਲ।
ਆਏ ਮੂਰਾ ਰੱਖ ਮਾਰ ਥਾਪੀ ਚੋਲਾ।
ਹਾਂ, ਇਹ ਥਾਪੀ ਤੇ ਮਿਲ ਪਾਂਦੀ ਆ ਮੂਰੇ ਤੇ।
ਹਾਂ, ਤਿੰਨੇ ਹੀ ਮਈਆਂ ਮੂਰੇ ਤੇ ਮਿਲਦੀਆਂ ਆਪਣੇ ਕੋਲੇ, ਤਿੰਨਾਂ ਦੇ ਬੱਚੇ ਮਰੇ ਵੇ ਆ।
ਤੇ ਮੇਨ ਗੱਲ ਆ ਯਾਰ ਜਿਹੜੀ 15 ਕਿਲੋ ਰੈਡੀ ਆ, ਦੰਦਾਂ 'ਚ ਹੈਗੀ ਆ 2 ਦੰਦ।
ਆਹ ਤਾਂ ਕੱਟੀ 17-18 ਕਿਲੋ ਦੁੱਧ ਦਊਗੀ, ਥੋੜੀ ਗਰਮੀ ਕਰਕੇ ਆ ਮੌਸਮ ਜਿਹਾ ਹੋਇਆ ਵਾ।
ਹਾਂ, ਤੇ ਬਾਕੀ ਜੇ ਕੱਦ ਦੀ ਗੱਲ ਕਰ ਲਾਂ, ਕੱਦ ਹੈਗਾ ਇਹਦਾ ਸੱਜਣੋ ਫੁੱਲ ਵੱਡਾ, ਫੁੱਲ ਵੱਡੇ ਕੱਦ ਕਾਠ ਚ ਆ ਗਈ ਪੂਰੀ ਲੰਬਾਈ 'ਚ।
ਉਹ ਮੈਂ ਠਾ ਮਈਆਂ ਠਾ ਉਧਰ, ਮਈਆਂ ਬਹਿ ਗਈਆਂ।
ਇਹਦਾ ਕਿਹੜਾ ਸੂਆ?
ਇਹਦਾ ਸੂਆ ਦੂਜਾ ਵੀਰੇ।
ਇਹਦਾ ਇਹ ਵੀ ਦੰਦਾਂ 'ਚ ਹੈ?
ਹਾਂਜੀ। ਨਹੀਂ, ਆ ਦੰਦਾਂ ਜਿੰਨੀਆਂ ਜਵਾਨ ਆ ਵੀਰੇ।
ਅੱਛਾ ਠੀਕ ਹੈ ਗੱਲ।
ਸੂਆ ਦੂਜਾ ਤੋੜ ਦੇ ਵੀ ਮੈਂ।
ਤੋਰੀਆਂ ਇਹਨੂੰ ਤੋੜ ਦੇ।
ਇਹਦੇ ਥੱਲੇ ਦੁੱਧ ਹੈਗਾ 17-18 ਕਿਲੋ ਤਿਆਰ, ਜਮਾ ਤਿਆਰ ਪੱਕੇ ਦੀ ਜਮਾ।
17 18 ਰੈਡੀ ਦਾ ਆ। ਇਹ ਵੀ ਪੱਕੇ ਆਰਡਰ ਦੀ ਆ ਗਈ ਹੈ ਨਾ।
ਚੁਆਈ ਇੰਨੀ ਪੋਲੀ 1 ਮਿੰਟ ਤੋਂ ਪਹਿਲਾਂ ਪਸਮ ਦੀ। ਨਾਲੇ ਸੂਈ ਨੇ ਵੀਰੇ 17-18 ਦਿਨ ਹੋ ਗਏ ਆ।
ਕਿੰਨੇ ਦਿਨ ਦੀ ਸੂਈ ਆ ਬਾਈ ਇਹ? 17 18 ਦਿਨ ਦੀ ਸੂਈ ਆ।
ਹਾਂ,
ਤੇ ਉਹੀ ਗੱਲ ਆ ਵੀ ਜਿੰਨੇ ਕ ਜਾਨਵਰ ਦਿਖਾਊਂਗਾ ਇੱਥੇ ਤੋਂ ਪੂਰੇ ਟੌਪ ਕੁਆਲਿਟੀ ਦੇ।
ਨਾਲੇ ਬੱਚੇ ਦੀ ਬੇਲ ਦੇਖ, ਕੱਟਾ ਮਗਰ ਆ।
ਹਾਂ, ਸਾਨ ਵੀ ਡਬਲ ਆ ਇਹਦੇ ਮਗਰ, ਸਾਨ ਵੀ ਆ ਜੇ ਕਿਸੇ ਨੇ ਲਿਜਾਣਾ ਸੱਜਣ ਨੇ।
ਆਹ ਦਾ ਝੋਟੀ ਆਰਾਮ ਨਾਲ 20 ਤੋਂ ਬਾਹਰ ਦੁੱਧ ਕੱਢੂਗੀ।
ਤੇ ਬਾਕੀ ਇੱਥੇ ਤੋਂ ਸੱਜਣੋ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ, ਲੰਬੀ ਲੰਬੀ ਬਹੁਤ ਆ।
ਗੋਆ ਬਾਹਰਲਾ ਵੀ ਖਿੱਚੀ।
ਹਾਂ, ਲਿੰਮੋ ਜਿੰਨੀ ਜਿੰਨੀ ਲੰਬੀ ਆ। ਜੇ ਗੱਲਬਾਤ ਕਰ ਲਈਏ ਤੇ ਆ ਗਈ ਫਿਕਸ ਆਰਡਰ ਦੀ ਬਿਲਕੁਲ। ਤੇ ਉੱਤੋਂ ਬਾਡੀ ਬੂਡੀ ਦੀ ਗੱਲ ਕਰ ਲਈਏ ਸੱਜਣੋ, ਇਹਦੀ ਬਾਡੀ ਬੂਡੀ ਵੀ ਯਾਰ ਲਾਜਵਾਬ ਆ ਗਈ ਝੋਟੀ ਦੀ ਜਮਾਂ।
ਆਹ ਦੇਖ ਲੈ, ਠੰਡੀ ਠੁੰਡੀ ਬਹੁਤ ਆ।
ਹਾਂ, ਤੇ ਇੱਥੇ ਤੋਂ ਆਰਡਰ ਉਡਰ ਦੇਖ ਸਕਦੇ ਹੋ, ਇਧਰੋਂ ਅਗਲੇ ਬੰਨੇ ਵੀ ਦੇਖ ਸਕਦੇ ਹੋ। ਇਹ ਥੱਲੇ ਕਿੰਨਾ ਸੀ ਬਾਈ?
ਇਹਦੇ ਥੱਲੇ 17 ਕਿਲੋ ਦੁੱਧ ਹੈਗਾ ਵੀਰੇ ਤਿਆਰ।
17 ਕਿਲੋ ਰੈਡੀ ਦਾ ਇਸ ਟਾਈਮ। ਹਾਂ, ਨੰਬਰ ਬੋਲ ਦਿਓ ਜੀ ਆਪਣਾ। ਹਾਂ, ਇਧਰਲੇ ਬੰਨੇ ਆ ਜਾ ਉਰੇ, ਇੱਥੇ ਜੇ ਖੜ ਜਾ, ਛਾਂ ਜੀ ਚ ਆਉਂਦੀ ਆ ਸਾਫ ਜੀ। ਹਾਂ, ਨੰਬਰ ਬੋਲ ਦਿਓ।
6283154775।
ਕੇਰਾਂ ਹੋਰ ਬੋਲ ਦਿਓ,
6283154775।
ਹੋਰ ਵੀ ਲਾਉਣਾ ਨੰਬਰ ਕੋਈ ਉਹ ਵੀ ਬੋਲੋ।
ਹਾਂ, 98141 55451।
ਹਾਂਜੀ, ਜਿਵੇਂ ਆਪਾਂ ਡੇਅਰੀ ਤੇ ਦੱਸਿਆ ਬਾਈ, ਉਧਰ ਆਪਣੇ ਕੋਲ ਤੋਕੜ ਗੱਭਣ ਵੀ ਹੁੰਦੀਆਂ
ਹਾਂ, ਤੋਕੜਾਂ ਗੱਭਣਾਂ ਵੀਰੇ ਹੈਗੀਆਂ ਮਈਆਂ ਆਪਦੀਆਂ ਆਪਣੇ 20-25 ਹੈਗੀਆਂ ਘਰੇ ਕਿਵੇਂ।
ਚੰਗੇ ਰਿਕਾਰਡ ਵਾਲੀਆਂ।
ਹਾਂ, ਉਹਨਾਂ ਦਾ ਵੀ ਰਿਕਾਰਡ ਕਿਵੇਂ 1.25 ਲੱਖ 1.5 ਤੋਂ ਸਟਾਰਟ ਹੀ ਹੋਣਾ ਵਾ ਕਿਵੇਂ।
ਠੀਕ ਹੈ ਜੀ।
ਹਾਂਜੀ
ਤੇ ਉਹ ਚੰਗੇ ਦੁੱਧ ਵਾਲੀਆਂ ਆ ਗਈਆਂ ਜੇ ਗੱਲ ਕਰ ਲਈਏ, 20 ਦੇ ਏੜ ਗੇੜ ਵਾਲੀਆਂ ਆ ਗਈਆਂ।
ਹਾਂਜੀ, ਕਿੰਨੇ ਲੈਣੀ ਆ ਉਹ 20 ਤੋਂ ਬਾਹਰ ਸੀ ਦੁੱਧ ਆਪਣੇ ਕੋਲੇ 25-30 ਮਈਆਂ ਘਰੇ ਆਪਦੀਆਂ ਰੱਖੀਆਂ।
ਠੀਕ ਹੈ ਜੀ। ਹਾਂ, ਉਹ ਹੈਗੀਆਂ ਸੱਜਣੋ ਤੋਕੜਾਂ ਗੱਭਣਾਂ ਜਿਹੜੀਆਂ 20 ਤੋਂ ਬਾਹਰ ਵਾਲੀਆਂ ਨੇ, ਤੇ ਰੇਟ ਵੀ ਉਹਨਾਂ ਦਾ ਤਕਰੀਬਨ ਤਕਰੀਬਨ ਜਿਵੇਂ ਬਾਈ ਨੇ ਦੱਸਿਆ ਵੀ ਲੱਖ ਤੋਂ 1.25 ਲੱਖ 1.5 ਲੱਖ ਤੱਕ ਹੋਊਗਾ ਨਾ।
ਹਾਂ, ਕਿਸੇ ਨੇ ਲੈਣੀਆਂ ਵੀ ਚਾਹੁੰਦਾ ਕੋਈ। ਹਾਂ, ਇੰਨਾ ਸਟਾਰਟ ਆ।
ਹਾਂ, ਤੇ
ਆਪਦੀਆਂ ਵੀ 2-2 2.5-2.5 3-3 ਲੱਖ ਦੀ ਮੈਂ ਆਪਦੀ ਲਈ ਵੀ ਆਪਣੀ ਆਪ।
ਠੀਕ ਹੈ ਗੱਲ। ਹਾਂ, ਜੇ ਗੱਲ ਕਰ ਲਈ ਯਾਰ 20 ਤੋਂ ਬਾਹਰ ਜਿਹੜੀ ਮੈਂ ਟੱਪ ਗਈ, ਉਹ 2-2.5 ਲੱਖ ਵੀ ਟੱਪ ਜਾਂਦੀ ਆ ਜਾ ਕੇ।
ਹਾਂਜੀ ਹਾਂਜੀ, ਚੈੱਕ ਕਰਾ ਕੇ ਦਵਾਂਗੇ ਯਾਰ ਜਮਾ।
ਕਹਿ ਹਰੇਕ ਹੀ ਦਿੰਦਾ ਵੀ ਯਾਰ ਇੰਨਾ ਕੁ ਰੈਡੀ ਆ।
ਆਪਣੇ ਕੋਲੇ ਰਿਕਾਰਡ ਆਪਦਾ ਕੱਟਾ ਘਰੇ, ਰਿਕਾਰਡ ਸਾਰਾ A to Z ਆ ਮੈਂ ਦਾ।
ਠੀਕ ਹੈ ਜੀ, ਠੀਕ ਹੈ। A to Z record ਸਾਹਮਣੇ ਹੋਇਆ। ਤੋਕੜ ਗੱਭਣ ਵੀ ਬਾਈ ਕੋਲੋਂ ਮਿਲ ਜਾਣਗੀਆਂ ਤੇ ਤਾਜ਼ੀਆਂ ਵੀ ਤਕਰੀਬਨ ਤਕਰੀਬਨ 20 22 ਝੋਟੀਆਂ ਬਾਈ ਕੋਲ ਹੋਣਗੀਆਂ।
ਹਾਂ, ਆਪਣੇ ਕੋਲੇ 20-25 ਆਮ ਮਈਆਂ ਹੁੰਦੀਆਂ, ਐ ਨਹੀਂ ਅੱਜ ਹੀ ਗੱਲਾਂ ਆਮ ਹੀ ਹੁੰਦੀਆਂ, ਸਰਦੀ 'ਚ ਗਾਂ ਦਾ ਕੰਮ ਕਰਦੇ ਆ ਨਾਲ ਆਪਾਂ ਜ਼ਿਆਦੇ।
ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਇਸ ਫਾਰਮ ਤੋਂ ਬਾਹਰ ਵੀ ਗੱਡੀਆਂ ਭਰੀਆਂ ਜਾਂਦੀਆਂ ਨੇ, ਜਿਵੇਂ ਜੰਮੂ ਲਾ ਲਓ, ਮਹਾਰਾਸ਼ਟਰ ਲਾ ਲਓ। ਰਹਿਣ ਸਹਿਣ ਦਾ ਸਿਸਟਮ ਵੀ ਹੈਗਾ ਆਪਣੇ ਆ, ਰਹਿਣ ਸਹਿਣ ਦਾ ਵੀ ਸਿਸਟਮ ਆ ਤੇ ਟਰਾਂਸਪੋਰਟ ਦਾ ਵੀ ਕਰ ਦਿੰਦੇ
ਜਲੰਧਰ ਸਾਰੇ ਸਾਰਾ A to Z ਹੈਗਾ ਆਪਣੇ ਕੋਲੇ, ਸਾਰਾ A to Z ਆਪਣੇ ਕੋਲੇ। ਸਾਰੇ ਆਪਦੇ ਮਾਲ ਬੁੱਕ ਬਣੀ ਵੀ ਆ।
ਠੀਕ ਹੈ ਜੀ।
ਜੰਮੂ ਮਾਲ ਜਾਂਦਾ, ਸਾਰੇ A to Z ਮਾਲ ਜਾਂਦਾ ਆਪਣੇ ਕੋਲੇ, ਰਿਕਾਰਡ ਆ ਮੈਨੂੰ।
ਹਾਂਜੀ, ਜੇ ਗੱਲ ਕਰ ਲਈ ਯਾਰ ਆਲ ਇੰਡੀਆ ਬਾਈ ਕਹਿੰਦਾ ਮਾਲ ਭੇਜ ਦਾਂਗੇ, ਟਰਾਂਸਪੋਰਟ ਦਾ ਸਿਸਟਮ ਵੀ ਕਰ ਦਾਂਗੇ।
ਹਾਂਜੀ ਹਾਂਜੀ,
ਕਿਸੇ ਸੱਜਣ ਨੇ ਉਰੇ ਆ ਕੇ ਚੈੱਕ ਕਰਕੇ ਚੋ ਕੇ ਲਿਜਾਣੀਆਂ ਨੇ।
2 ਟਾਈਮ 3 ਟਾਈਮ ਆਪਦੀਆਂ ਮਈਆਂ ਚੋ ਕੇ ਲਵੇ ਯਾਰ। ਆਪਣੇ ਕੋਲੇ ਇਕੱਲਾ ਸੋਡਾ ਆਉਣ ਦਾ ਤੇਲ ਖਰਚਾ, ਉਦੋਂ ਬਾਅਦ ਕੋਈ ਖਰਚਾ ਨਹੀਂ ਗਿਆ ਯਾਰ ਰਹਿਣ ਸਹਿਣ ਦਾ ਇੱਥੇ।
ਹਾਂ, ਉਦੋਂ ਬਾਅਦ ਬਾਈ ਕਹਿੰਦਾ ਕੋਈ ਖਰਚਾ ਨਹੀਂ, ਚੋ ਕੇ ਤਸੱਲੀ ਕਰਕੇ ਬਾਈ ਤੋਂ ਮਾਲ ਲੈ ਕੇ ਜਾ ਸਕਦੇ ਹੋ। ਤੇ ਬਾਕੀ ਅੱਜ ਦੀ ਵੀਡੀਓ ਬਣਾਈ ਆ ਸੱਜਣੋ ਪਿੰਡ ਬੁੱਟਰ ਕਲਾਂ, ਤਹਿਸੀਲ ਵੀ ਮੋਗਾ, ਜ਼ਿਲ੍ਹਾ ਵੀ ਮੋਗਾ। ਇਸ ਘਰ ਦੇ ਵਿੱਚ ਤਕਰੀਬਨ ਤਕਰੀਬਨ ਜਿਵੇਂ ਤੁਹਾਨੂੰ ਦੱਸਿਆ ਹਰ ਟਾਈਮ ਜਾਨਵਰ ਤੁਹਾਨੂੰ ਮਿਲਣਗੇ।
ਗਾਈਆਂ ਦਾ ਕੰਮ ਆਪਣਾ ਸਰਦੀ 'ਚ ਹੁੰਦਾ ਵਾ ਜ਼ਿਆਦੇ, ਗਾਵਾਂ ਦਾ ਸਰਦੀ ਸਰਦੀ ਕੰਮ ਕਰਦੇ ਆ, ਗਰਮੀ 'ਚ ਕਿਵੇਂ ਆਉਣਾ, ਗਾਵਾਂ ਬਿਮਾਰ ਬਮੂਰ ਬਹੁਤ ਹੁੰਦੀਆਂ, ਗਾਵਾਂ ਦਾ ਬੰਦ ਕਰਦਾ ਨੇ ਕੰਮ।
ਸਰਦੀ ਸਰਦੀ ਗਾਵਾਂ ਦਾ। ਹਾਂਜੀ, ਠੀਕ ਹੈ ਜੀ। ਹਾਂ, ਸਰਦੀ ਚ ਨਾਲ ਨਾਲ ਗਾਵਾਂ ਦਾ ਵੀ ਹੁੰਦਾ
ਬਹਿਰ ਤਾਂ ਗਾਂ ਆਪਣੇ ਕੋਲੇ 50-60 ਲੀਟਰ ਤੱਕ ਵੀ ਆਉਂਦੀ ਆ ਬੱਚੀ, ਟੌਪ ਦੀ ਆਉਂਦੀ, ਲੈਨੇ ਪਹਿਲਣ ਦੂਜਣਾ ਦੰਦਾਂ 'ਚ, ਕੋਈ ਆਏ ਨਹੀਂ ਤੀਜੇ ਚੌਥੇ ਸੂਏ ਬੈੜ ਨਹੀਂ ਲੈਂਦੇ।
ਵੀ ਟੌਪ ਕੁਆਲਿਟੀ ਦੇ ਨਗੀਨੀ ਆਉਂਦੇ ਨੇ। ਠੀਕ ਹੈ ਜੀ, ਠੀਕ ਹੈ ਗੱਲ,
ਸਾਰਾ ਕਿੰਨੇ ਗਾਹਕ ਆ ਸਾਡੇ ਕੋਲੇ ਗਾਵਾਂ ਦੇ, ਸਾਰੇ ਸਰਦੀ 'ਚ ਫਾਰਮ ਭਰਦੇ ਆ।
ਠੀਕ ਹੈ ਜੀ।
ਗਰਮੀ 'ਚ ਹੁਣ ਗਾਹਕ ਤਾਂ ਬਹੁਤ ਆਉਂਦਾ ਵਾ ਗਾਵਾਂ ਦਾ, ਗਾਂ ਗਰਮੀ ਮੰਨ ਜਾਂਦੀ ਆ, ਕਿੱਥੇ ਫਾਰਮ 'ਚ ਗਾਂ ਟਿਕੀ ਵੀ ਉੱਥੇ ਟਿਕੀ ਵੀ ਆ।
ਗਰਮੀ 'ਚ ਫਿਰ ਥੋੜੀ ਗਰਮੀ ਮੰਨ ਜਾਂਦੀ ਹੈ। ਠੀਕ ਹੈ ਜੀ,
ਹੁਣ ਵਪਾਰੀ ਆ ਨਹੀਂ ਨਮਾਉਣੋਂ ਹਟਦੇ ਗਾਂ, ਮੱਲੋ ਮੱਲੀ ਗਰਮ ਸ਼ਰਦ ਹੋ ਕੇ।
ਠੀਕ ਹੈ ਜੀ ਗੱਲ। ਹਾਂ, ਤੇ ਬਾਕੀ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਅੱਜ ਦੀ ਵੀਡੀਓ ਬੁੱਟਰ ਕਲਾਂ ਤੋਂ ਬਣਾਈ ਆ, ਇਹਨਾਂ ਤੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ।